ਇਹ ਆਪਾਂ ਸਿਰਫ ਹੀ 12.5 ਲੱਖ ਰੁਪਏ 21 ਮਾਡਲ ਗੱਡੀ ਦਾ ਡਿਮਾਂਡ ਕਰਦੇ ਹਾਂ।
12.5 ਲੱਖ?
ਹਾਂ, ਬਿਲਕੁਲ ਜੀ।
21 ਮਾਡਲ ਦੀ? ਧਰਮੇ,
ਬਾਕੀ ਮਾਣ ਤਾਣ ਮੌਕੇ ਤੇ ਕਰ ਦਿਆਂਗੇ।
ਲੈ ਇਹਦੇ ਵਿੱਚੋਂ ਮਾਣ ਤਾਣ ਵੀ ਹੋਊਗਾ ਦੇਖ। ਤੇ ਬਾਈ ਨੇ 55,000 ਰੁਪਏ ਡਿਸਕਾਊਂਟ ਕਰਤਾ, ਹਲੇ ਤਾਂ ਮੌਕੇ ਤੇ ਐ ਨਹੀਂ ਪਤਾ ਹੋਰ ਵੀ ਕਰਦੇ। ਕਿਉਂ ਸੱਜਣ ਜੀ?
ਨਹੀਂ, ਹੁਣ ਖੱਚਮਾ ਹੀ ਆ ਕੰਮ। ਚਲੋ ਕੋਈ ਨਹੀਂ, ਜੇ ਤੁਸੀਂ ਲਾਤਾ ਫੋਨ 5000 ਹੋਰ ਛੱਡ ਦਿਆਂਗੇ ਜੱਕ ਯਾਰ।
ਹਾਂ ਲੈ ਮਿੱਤਰ, ਹੋ 60 ਹੋ ਗਿਆ ਹਨਾ, ਤੇ 65 ਹੋ ਗਿਆ।
65।
ਹਾਂ, 65,000 ਡਿਸਕਾਊਂਟ ਹੋ ਗਿਆ।
ਇਹ ਤਾਂ ਭੱਟੀ ਬਸ ਤੋਹਫਾ ਹੀ ਆ ਨਾਨਕ ਕਾਰ ਬਾਜ਼ਾਰ ਦਾ।
ਤਾਂ ਹੀ ਫਿਰ ਗੇਟ ਖੋਲਦੇ ਤੇ ਐ ਨਾ ਸਿਮ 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 ਮੱਥੇ ਲੱਗਦੀ ਆ।
ਕਾਰਨ ਕੀ ਹੈ, ਇੱਕ ਤਾਂ ਵੱਡੇ ਇੰਜਨ ਵਾਲੀ 2022 ਮਾਡਲ ਸਕਾਰਪੀਓ ਬਹੁਤ ਘੱਟ ਮਿਲਦੀ ਆ।
ਇਹ ਕਿੰਨਾ ਮਾਡਲ ਆ? 22 ਮਾਡਲ ਆ।
2022 ਮਾਡਲ ਆ, ਸੀਟਾਂ ਤੋਂ ਲਿਫਾਫੇ ਵੀ ਨਹੀਂ ਲਹੇ, ਸਿਰਫ 32,000 ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਆ।
ਹਾਂ
ਮੀਟਰ ਬੈਕ ਹੋਵੇ, ਕਿਤੋਂ ਪੇਂਟ ਹੋਵੇ, ਗੱਡੀ ਖੜਾ ਜੇ, ਪੈਸੇ ਲੈ ਜੇ।
ਹਾਂ, ਹਫਤਾ ਹੋ ਗਿਆ ਧਰਮੇ ਫੋਨ ਲਾਈ ਜਾਂਦੇ ਇਹਨੂੰ, ਜਮੀ ਨਹੀਂ ਫੋਨ ਹੀ ਨਹੀਂ ਚੱਕਦੇ ਅੰਦਰ। ਅੱਗੇ ਇੱਕ ਘੰਟੀ ਨਹੀਂ ਸੀ ਵੱਜਣ ਦਿੰਦੇ, ਇੱਕ ਘੰਟੀ। ਬਾਕੀ ਮੈਂ ਕਈ ਵਾਰ ਲੰਘਿਆ ਉਰੋਂ ਦੀ ਤੇ ਗੱਡੀ ਇਹਨਾਂ ਦੀ ਕੋਈ ਬਾਹਰੇ ਹੁੰਦੀ ਨਹੀਂ। ਅੱਗੇ ਆਹ ਥਾਂ ਤੇ ਨਾ ਦਿਖਾਈ ਬਾਈ, ਆਹ ਥਾਂ ਤੇ ਮੇਲਾ ਲੱਗਿਆ ਪਿਆ ਹੁੰਦਾ ਸੀ, ਹੋ ਤੱਕ ਨਾ ਸਕਾਰਪੀਓ ਗੱਡੀਆਂ, ਫੋਰਚੂਨਰ, ਥਾਰਾਂ ਖੜੀਆਂ ਹੁੰਦੀਆਂ ਸੀ, ਇੱਕ ਗੱਡੀ ਵੀ ਨਹੀਂ ਦਿਖ ਰਹੀ ਇੱਕ ਗੱਡੀ। ਆਪਾਂ ਅੱਜ ਪੁੱਛਾਂਗੇ ਬਾਈ ਹੋਰਾਂ ਨੂੰ ਜੇ ਅੰਦਰ ਹੋਏ ਵੀ ਗੱਡੀਆਂ ਕਾਹ ਤੋਂ ਨਹੀਂ ਖੜਾਉਂਦੇ ਹਨਾ, ਕਿ ਗੱਡੀਆਂ ਅੱਗੇ ਮਿਲ ਨਹੀਂ ਰਹੀਆਂ। ਅੱਛਾ ਪੁੱਛਦੇ ਆਪਾਂ, ਅੰਦਰ ਹੀ ਹੋਣਗੇ। ਲੈ ਮਿੱਤਰੋ ਸਾਪਾ ਮਾਰ ਲਿਆ, ਬਾਈ ਹੋਰੀ ਤਾਂ ਬੈਠੇ ਨੇ ਅੰਦਰ ਹੀ। ਸਤਿ ਸ੍ਰੀ ਅਕਾਲ ਬਾਈ, ਕਿਵੇਂ ਹੋ? ਠੀਕ ਹੋ? ਪਹਿਲਾਂ ਤਾਂ ਇਹ ਲਾਮਾ ਦੇਣ ਆਇਆ ਬਾਈ, ਹੋਰ ਕੀ ਹਾਲ ਨੇ?
ਹੋਰ ਭੱਟੀ
ਤੁਸੀਂ ਸਾਡਾ ਫੋਨ ਕਿਉਂ ਨਹੀਂ ਚੱਕਦੇ?
ਠੀਕ ਹੈ ਜੀ। ਹੁਣ ਬਸ ਆਹ ਕੰਮ ਕਾਰ ਹੀ ਚੱਲਦਾ ਸੀ ਮਗਰ, ਇੱਕ ਤਾਂ ਕਾਰ ਬਾਜ਼ਾਰ ਦਾ ਪਿੱਛੇ ਅਪਡੇਟ ਜਿਹਾ ਕੀਤਾ।
ਅੱਛਾ ਲੈ ਥੋੜ੍ਹਾ ਜਿਹਾ ਮਾਈਕ ਲਾਓ ਪਹਿਲਾਂ ਤਾਂ।
ਲਿਆਓ ਜੀ, ਲਿਆਓ ਲਿਆਓ।
ਵੀ ਫੋਨ ਸਾਡਾ ਤਾਂ ਨਹੀਂ ਸੀ ਚੱਕਦੇ, ਮੈਂ ਕਿਹਾ ਵੀ ਅੱਗੇ ਇੱਕ ਰਿੰਗ ਨਹੀਂ ਭਿੰਦਾ ਵੱਜਣ ਦਿੰਦਾ, ਵੀ ਯਾਰ ਇੰਨਾ ਟਾਈਮ ਹੋ ਗਿਆ, ਮੈਂ ਦੋ ਤਿੰਨ ਵਾਰੀ ਲੰਘ ਗਿਆ ਨਾ ਗੱਡੀਆਂ ਬਾਹਰੇ ਹੁੰਦੀਆਂ ਨੇ।
ਹਾਂ, ਗੱਡੀਆਂ ਦਾ ਫਿਰ ਅਪਡੇਟ ਚੱਲਦਾ ਸੀ ਨਾ, ਗੱਡੀਆਂ ਸਟਾਕ ਸੀਗਾ ਘਰੇ ਲਾਇਆ ਵਾ ਸਾਰਾ ਹੀ।
ਆ ਸਾਰੀ ਗੱਡੀਆਂ ਘਰੇ ਲਾਤੀਆਂ।
ਹਾਂ, ਮਿਸਤਰੀ ਲੱਗਿਆ ਕਰਕੇ ਥੋੜੇ ਬਿਜੀ ਬਾਹਲੇ ਸੀਗੇ।
ਓਕੇ, ਹੁਣ ਫ੍ਰੀ ਹੋ ਗਏ ਫਿਰ?
ਹਾਂ, ਹੋਰ ਸੁਣਾ? ਹੁਣ ਫਰੀ ਆ, ਤੂੰ ਦੱਸ।
ਹੁਣ ਗੱਡੀਆਂ ਆਪਾਂ ਨੂੰ ਘਰੇ ਜਾਣਾ ਪਊ। ਘਰੇ ਕਿੰਨੀਆਂ ਨੇ ਗੱਡੀਆਂ ਚ ਆਪਣੇ ਲਵੇ
ਨਹੀਂ ਨਹੀਂ, ਆਪਾਂ ਇੱਥੇ ਹੀ ਦਿਖਾਵਾਂਗੇ ਸਾਰਾ ਸਟਾਕ ਬੇਫ।
ਗੱਡੀਆਂ ਉਰੇ?
ਹਾਂ, ਵਾਧੂ ਮਾਲ ਨਵਾਂ ਬਹੁਤ ਆਇਆ ਵਾ। ਗੱਲ ਕਰ, ਤੇਰਾ ਹੀ ਨਹੀਂ ਫੋਨ ਚੱਕਿਆ ਗਿਆ
ਅੱਛਾ ਫਿਰ ਇਹੀ ਲਾਂਭਾ ਦੀ
ਬਸ।
ਆ ਗੱਡੀਆਂ ਦੇਖਦੇ ਆ ਪਹਿਲਾਂ ਤਾਂ ਜਾ ਹਨਾ।
ਆ ਜਾ ਫਿਰ,
ਇੱਧਰ ਹੀ ਆ ਬਾਈ।
ਆ ਜਾਓ ਆ ਜਾਓ ਆ ਜਾਓ।
ਲੈ ਉਹ ਧਰਮਿਆ ਕਿੱਧਰ ਮਾਗਰ ਖੜਾਤੀ ਇੱਧਰ? ਹਾਂ
ਓਏ ਆ ਜਾ ਤੂੰ, ਨਵੀਆਂ ਗੱਡੀਆਂ ਨਵੇਂ ਪੀਸ ਤੈਨੂੰ ਦਿਖਾਉਣੇ ਆ।
ਇੱਧਰ ਆ ਉਰੇ।
ਸਟਾਕ ਦੇਖ ਤੂੰ,
ਆਏ ਹਾਏ ਹਾਏ ਹਾਏ,
ਹੁਣ ਅੱਗੇ ਵਾਲੇ ਨਹੀਂ ਰਹਿ ਗਏ ਨਾਨਕ ਵਾਲੇ।
ਹਾਂ ਨਾਨਕ ਬਾਬੇ ਦੀ ਮਿਹਰ ਹੋ ਗਈ।
ਹਾਂਜੀ,
ਲੈ ਉਹ ਧਰਮਿਆ ਤਾਂ ਨਜ਼ਾਰਾ ਲਿਆ ਤਾਂ ਬਾਈ। ਮੈਂ ਭਿੰਦੇ ਬਹੁਤ ਵਾਰੀ ਮੈਂ ਕਿਹਾ ਯਾਰ ਗੱਡੀਆਂ ਕਿਉਂ ਨਹੀਂ ਖੜਾਉਂਦੇ, ਵੀ ਇਹ ਤਾਂ ਇੰਨਾ ਟੌਪ ਦਾ ਕੰਮ ਆ ਬਾਈ ਉਹਨਾਂ ਦਾ। ਨਾਲੇ ਮੈਂ ਕਿਹਾ ਆਪਣੇ ਏਰੀਏ 'ਚ ਤਾਂ ਸਭ ਤੋਂ ਵੱਧ ਸਕਾਰਪੀਓ ਗੱਡੀ ਇਹ ਵੇਚਦੇ ਆ, ਜੇ ਮੈਂ ਕਿਹਾ ਇੱਥੇ ਨਾ ਹੋਈਆਂ।
ਨਹੀਂ ਬਿਲਕੁਲ ਬਿਲਕੁਲ। ਵੈਸੇ ਮੈਂ ਭੱਟੀ ਪਤਾ ਕੀ ਗੱਲ ਆ, ਤੈਨੂੰ ਕਾਲ ਕਰਨੀ ਵੀ ਸੀ ਇੱਕ ਦੋ ਦਿਨਾਂ 'ਚ, ਕਿਉਂਕਿ ਕੱਲ ਸੰਡੇ ਸੀ, ਕੱਲ ਰਿਸ਼ਤੇਦਾਰੀ 'ਚ ਥੋੜਾ ਭੋਗ ਸੀਗਾ, ਕੱਲ ਉਧਰ ਵੀ ਸੀਗਾ।
ਹਾਂ ਅੱਛਾ ਓਕੇ
ਅੱਜ ਮੇਰਾ ਮਨ ਵੀ ਸੀਗਾ ਵੀ ਤੈਨੂੰ ਕਾਲ ਕਰੂੰਗਾ, ਉਦੋਂ ਨੂੰ ਤੁਸੀਂ ਆਪ ਹੀ ਬੋੜ ਪਏ।
ਅੱਛਾ
ਚਲੋ ਪ੍ਰਮਾਤਮਾ ਦੀ ਕਿਰਪਾ ਨਾਲ।
ਹਾਂ, ਮੈਂ ਕਿਹਾ ਬਹੁਤ ਵਾਰੀ ਲੰਘਿਆ, ਮੈਂ ਕਿਹਾ ਯਾਰ ਕਾਰਨ ਕੀ ਹੋ ਗਿਆ, ਇੰਨਾ ਟਾਈਮ ਤਾਂ ਕਦੇ ਲੱਗਿਆ ਨਹੀਂ। ਬਈ ਗੱਡੀਆਂ ਯਾਰ ਤਾਂ ਸਾਰੀ ਖੜਾ ਦੇ ਇੱਧਰ ਤੱਕ।
ਹਾਂਜੀ ਹਾਂਜੀ, ਤੂੰ ਪਿੱਛੇ ਤੱਕ ਆ ਜਾ, ਤੈਨੂੰ ਪਹਿਲਾਂ ਸਟਾਕ ਦਿਖਾਈਏ।
ਅੱਜ ਡਿਟੇਲ ਧਰਮੇ ਬਾਅਦ ਚ ਪੁੱਛਦੇ ਆ, ਪਹਿਲਾਂ ਆਪਾਂ ਗੱਡੀਆਂ ਦੇਖਦੇ ਆ। ਆਹ ਵੀ ਸਕਾਰਪੀਓ, ਆ ਵੀ ਮੂਰੇ ਦੋ ਥਾਰ, ਇੱਕ ਉਹ ਖੜੀ ਆ।
ਹਾਂ, ਹੁਣ ਤਾਂ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਬਣਾਤਾ ਜਗਾੜਮੈਂਟ।
ਲੈ ਬਾਬਾ ਯਾਰ ਆਹ ਤਾਂ ਸਿਰਾ ਗੱਲਬਾਤ ਹੋ ਗਈ।
ਹਾਂ,
ਉਧਰ ਫੋਰਚੂਨਰ ਨਾਲ ਲਾਤੀਆਂ ਹੈ।
ਸਾਰਾ ਕੁਛ।
ਇਹ ਤੇ ਸਾਡਾ 1 ਮਹੀਨਾ ਲੱਗ ਗਿਆ।
ਅੱਛਾ, ਇੱਥੇ 1 ਮਹੀਨਾ ਲੱਗ ਗਿਆ।
ਹਾਂ, ਦੁਬਾਰੇ ਅਪਡੇਟ ਕੀਤਾ ਸਾਰਾ ਆਪਾਂ ਇਹ।
ਓਕੇ ਓਕੇ, ਬਾਹਲੇ ਸੱਜਣ ਹੁਣ ਇਹ ਵੀ ਸੋਚਣਗੇ ਵੀ ਮਹੀਨਾ ਹੋ ਗਿਆ, ਵੀਡੀਓ ਕਾਹਤੇ ਹੋਣੀ ਪਈ।
ਹਾਂ, ਬਸ ਆਹ ਚੱਕਰ ਜ਼ਰੂਰ ਸੀਗਾ।
ਇਹ ਚੱਕਰ 'ਚ ਨਹੀਂ ਪਈ ਮਿੱਤਰੋ, ਹਨਾ।
ਕਾਲ ਵੀ ਮੈਨੂੰ ਵੀ ਬਹੁਤ ਆਉਂਦੇ, ਬਾਈ ਯਾਰ ਤੁਸੀਂ ਨਵੇਂ ਸਟਾਕ ਦੀ ਅਪਡੇਟ ਨਹੀਂ ਪਾਉਂਦੇ।
ਹੂੰ
ਉਹਦਾ ਕਾਰਨ ਇਹੀ ਸੀਗਾ ਵੀ ਥੋੜਾ ਮਿਸਤਰੀ ਲੱਗਿਆ ਕਰਕੇ, ਕਿਉਂਕਿ ਮੂਹਰੇ ਭੱਟੀ ਆਉਂਦਾ ਸੀਜ਼ਨ, ਕਿਉਂਕਿ 8ਵੇਂ 9ਵੇਂ ਮਹੀਨੇ ਕੰਮ ਚੱਲ ਪੈਂਦਾ, ਤਾਂ ਉਹਦਾ ਕਰਕੇ ਆਪਾਂ ਨੂੰ ਐ ਸੀਗਾ ਵੀ ਯਾਰ ਮਾੜਾ ਜਿਹਾ ਸਟਾਕ ਵਧਾਈਏ, ਤੇ ਕਿਉਂਕਿ ਕਸਟਮਰ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲੇ ਸੋਹਣਾਗਾ।
ਅੱਛਾ, ਬਿਲਕੁਲ ਜੀ, ਹਾਂ ਸਹੀ ਹੈ, ਸਹੀ ਹੈ। ਹੂੰ ਬਾਕੀ ਬਈ ਇੱਕ ਗੱਲ ਦਾ ਯਾਰ ਵਧੀਆ ਲੱਗਿਆ, ਹੁਣ ਮੂਹਰੇ ਸਰਦੀ ਵੀ ਆ ਰਹੀ ਆ।
ਹਾਂ, ਹੁਣ ਆਏ ਆ ਵੀ ਤੈਨੂੰ ਗੱਡੀ ਲਿਬੜੀ ਤਿਬੜੀ ਨਹੀਂ ਮਿਲੂ, ਜਿਹੇ ਜੀ ਬਸ ਏਜੰਸੀ ਚੋਂ ਲੈ ਲਈ, ਜਿਹੇ ਜੀ ਨਾਨਕ ਕਾਰ ਬਜ਼ਾਰ ਭੋਤਨਾ ਤੋਂ ਲੈ ਲੈ।
ਹੂੰ, ਜਦੋਂ ਮਰਜ਼ੀ ਆ ਜਾਈਏ। ਭੋਤਨੇ ਤੋਂ ਲੈ ਲਈ, ਸਹੀ ਗੱਲ ਆ ਬਾਈ।
ਹਾਂ
ਤੇ ਬਾਈ ਇੱਥੋਂ ਸ਼ੁਰੂਆਤ ਕਰਦੇ ਆ, ਮੈਨੂੰ ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸੀਏ।
ਹਾਂ, ਇਹ ਤਾਂ ਆਪਣੀ ਪਰਸਨਲ ਹੀ ਆ।
ਤੇ ਇਹ ਬਾਈ ਕਿੰਨਾ ਮਾਡਲ ਗੱਡੀ?
ਇਹ ਬਾਈ ਜੀ 28 ਦਸੰਬਰ 2016 ਮਾਡਲ ਆ, ਸੋਹਣਾ ਨੰਬਰ ਹੈ, ਫਸਟ ਓਨਰ ਹੈ।
0700। ਅੱਛਾ, ਫਸਟ ਓਨਰ ਹੈ।
ਹਾਂਜੀ ਬਾਈ ਜੀ, 4x4 auto, ਟਾਇਰ ਜਮਾ ਨਵੇਂ ਵਰਗੇ ਲੱਗ ਗਏ ਇਹਨੂੰ ਗੱਡੀ ਨੂੰ।
ਓਕੇ ਜੀ। ਹੂੰ, ਉਹ ਤਾਂ ਸਾਰੀ ਗੱਡੀ ਅਨਲੌਕ ਹੀ ਨੇ ਬਾਈ।
ਹਾਂਜੀ, ਅਨਲੌਕ ਹੀ ਹੈ ਤਾਂ।
ਓਕੇ, ਕਰਾਓ ਧਰਮੇ ਚੈੱਕ, ਦੇਖ ਜਮਦੂਤ ਦਾ ਝੋਟਾ ਮਾਰਦਾ ਲਿਸ਼ਕੋਰਾ।
ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ,
ਕਾਰ ਕੰਡੀਸ਼ਨ ਦੀ ਇੰਨੀ ਸੋਹਣੀ ਆ ਜਿੰਨੀ ਵੀ ਕਹਿ ਦਿਓ।
ਸਹੀ ਗੱਲ ਆ ਬਾਈ।
ਹਾਂ, ਪਹਿਲੇ ਨਾਂ ਦੀ ਆ, ਪੱਕੇ ਨੰਬਰ ਦੀ ਆ।
ਓਕੇ ਬਾਈ, ਚੱਲ ਕਿੰਨੀ ਕੁ ਗਈ ਹੋ ਬਾਈ ਇਹ?
ਹਾਂਜੀ, ਇਹ 1,45,000 ਚੱਲੀ ਆ ਭੱਟੀ।
ਓਰੀਜਨਲ 1,45,000।
ਹਾਂ, ਕੰਪਨੀ ਰਿਕਾਰਡ ਦੇਵਾਂਗੇ।
ਅੱਛਾ, ਆਟੋਮੈਟਿਕ ਵੀ ਹੈ, ਮੈਨੂਅਲ ਵੀ ਹੈ?
ਹਾਂਜੀ,
ਹੈਂ, ਅੱਛਾ ਅੱਛਾ, 4x4 ਹੈ।
ਨਹੀਂ ਨਹੀਂ, ਆਟੋ 4x4 ਫੁੱਲ ਟੌਪ ਮਾਡਲ ਆ ਜਿਹਨੂੰ ਆਪਾਂ ਕਹਿ ਦਈਏ ਜੀ ਬਾਈ।
ਓਕੇ ਬਾਈ, ਕੀ ਡਿਮਾਂਡ ਰਹੂ ਗੱਡੀ ਦੀ?
ਇਹਦੀ ਆਪਾਂ 21 ਲੱਖ ਰੁਪਏ ਡਿਮਾਂਡ ਕਰਦੇ ਆ ਭੱਟੀ, ਬਾਕੀ ਮਾਣ ਤਾਣ ਸੋਹਣਾ ਹੋ ਜੂ ਗੱਡੀ ਚੋਂ।
21 ਲੱਖ ਰੁਪਈਆ। ਓਕੇ, ਗੱਡੀ ਬੜੀ ਸੋਹਣੀ ਆ ਯਾਰ, ਹੈ ਬਈ, ਲੱਗਦੀ ਨਹੀਂ ਭਿੰਦੇ, ਕੰਡੀਸ਼ਨ ਦੇਖ ਕੇ ਗੱਡੀ ਲੱਗ ਨਹੀਂ ਰਹੀ ਵੀ ਹਾਂ ਵੀ 16 ਮਾਡਲ ਹੋਊ।
ਹਾਂਜੀ ਹਾਂ, ਬਹੁਤ ਸੋਹਣੀ ਕਾਰ ਆ। 16 ਮਾਡਲ ਹੋਊ ਨਾ, 20 21 ਮਾਡਲ ਜਿੰਨੀ ਸੋਹਣੀ ਕੰਡੀਸ਼ਨ ਆ ਗੱਡੀ ਦੀ।
ਸਹੀ ਗੱਲ ਆ ਬਈ। ਬਈ ਉਦਾਂ ਵੀ ਓਰੀਜਨਲ ਆ ਸਾਰੀ, ਬੰਪਰ ਟੂ ਬੰਪਰ।
ਹਾਂਜੀ ਹਾਂਜੀ, ਦੇਖ ਬੰਪਰ ਸ਼ੰਪਰ ਟੱਚਿੰਗ ਹੋ ਸਕਦੇ ਆ, ਕਾਰਨ ਕੀ ਆ ਵੀ ਸਕ੍ਰੈਚ ਪੈ ਗਿਆ, ਉਹ ਆਪਾਂ ਨੂੰ ਕਰਾਉਣਾ ਹੀ ਪੈਂਦੇ ਆ।
ਅੱਛਾ, ਹੂੰ ਹੂੰ ਬਿਲਕੁਲ ਕਰਾਉਣੀ ਪੈਂਦੀ ਹੈ, ਹਾਂ
ਹਾਂਜੀ, ਕੋਈ ਵੀ ਮੰਨ ਕੇ ਚੱਲੋ ਡੀਲਰ ਭਰਾ ਹੈਗਾ, ਹਰੇਕ ਹੀ ਨਾਰਮਲ ਬੰਪਰਾਂ ਦੀ ਟੱਚਿੰਗ ਕਰਾਉਂਦਾ ਹੀ ਆ।
ਕਰਵਾਉਂਦਾ ਹੀ ਕਰਵਾਉਂਦਾ, ਸਹੀ ਗੱਲ ਆ।
ਹਾਂਜੀ, ਇਹ ਬਾਈ ਜੀ 2015 ਮਾਡਲ ਫਸਟ ਓਨਰ ਦੀ ਹੈ, ਇਹ ਵੀ ਪੱਕੇ ਨੰਬਰ ਦੀ ਆ।
ਅੱਛਾ
ਇੰਸ਼ੋਰੈਂਸ ਇਹਦਾ ਅਪ੍ਰੈਲ 2026 ਤੱਕ ਬੰਪਰ ਟੂ ਬੰਪਰ ਫੁੱਲ ਹੈ।
ਠੀਕ ਹੈ ਜੀ।
ਟਾਇਰ ਚੈੱਕ ਕਰਾ ਦੇ, ਜਮਾ ਨਵੇਂ ਅਪੋਲੋ ਦੇ ਟਾਇਰ ਆ, ਤੇ ਕੱਲੇ ਬੰਪਰ ਪੇਂਟ ਆ, ਬਾਕੀ ਸਾਰੀ ਜੈਨੂਅਨ ਆ।
ਹੂੰ ਓਕੇ
2015 ਮਾਡਲ ਆ, 1,55,000 ਕਿਲੋਮੀਟਰ ਚੱਲੀ ਹੈ, ਫਸਟ ਪੱਕੇ ਨੰਬਰ ਦੀ, ਇੰਸ਼ੋਰੈਂਸ ਫੁੱਲ।
ਓਕੇ, ਓਨਰ ਫਸਟ ਹੀ ਹੈ ਇਹ? ਪੱਕੇ ਨੰਬਰ ਦੀ ਹੈ, ਬਠਿੰਡਾ ਨੰਬਰ। ਓਕੇ, ਤੇ ਇਹਦੀ ਕੀ ਡਿਮਾਂਡ ਆ ਬਾਈ?
ਹਾਂਜੀ ਹਾਂਜੀ, ਇਹਦੀ ਆਪਾਂ 13.5 ਲੱਖ ਰੁਪਏ ਡਿਮਾਂਡ ਕਰਦੇ ਆ। ਆਟੋ 'ਚ ਗੱਡੀ ਹੈ ਵੀ।
ਅਸੀਂ ਇਹ ਵੀ ਆਟੋ 'ਚ ਹੈ।
ਹਾਂਜੀ, ਆਟੋਮੈਟਿਕ ਜੀ।
ਓਕੇ, ਤਾਂ ਮੈਂ ਬੈਕ ਤੋਂ ਵੀ ਗੱਡੀ ਦਿਖਾ ਕੇ ਜਾਇਆ ਕਰ ਬਾਈ ਸਾਰੀ, ਦੇਖ।
ਹਾਂਜੀ ਆ, ਬਾਕੀ ਨੰਬਰ ਸੋਹਣਾ ਲੱਗਿਆ ਵਾ ਗੱਡੀ ਨੂੰ।
ਹੂੰ 1881 ਹੈ, ਦੇਖ।
ਹਾਂਜੀ ਹਾਂਜੀ, ਡਾਕਟਰ ਦੀ ਕਾਰ ਆ, ਡਾਕਟਰ ਦੀ ਨਾਂ ਤੇ ਸੀਗੀ।
ਅੱਛਾ, ਫਿਰ ਤਾਂ ਗੱਲ ਬਣਨੀ ਬਣਨੀ ਆ ਬਈ, ਹਨਾ।
ਹਾਂਜੀ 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 ਹਾਂ,
ਤੇ ਵਿੱਚੋਂ ਵੀ ਨੇੜੇ ਹੋ ਕੇ ਦਿਖਾ ਲੈ, ਦੇਖ।
ਸੀਟ ਕਵਰ ਮੈਟ ਜਮਾ ਨਵੇਂ ਲੱਗੇ ਹੋਏ ਆ।
ਓਕੇ, ਬਸ ਇਹਨਾਂ ਨੂੰ ਦੇਖ ਕੇ ਤਾਂ ਵੈਸੇ ਰੂਹ ਖੁਸ਼ ਹੋ ਜਾਂਦੀ ਹੈ।
ਹਾਂਜੀ, ਇੰਟੀਰੀਅਲ ਦੀ ਬਹੁਤ ਸੋਹਣੀ ਕਾਰ ਆ।
ਹੂੰ, ਤੇ ਜਿਹੜੀ ਇੱਧਰਲੇ ਪਾਸੇ ਖੜੀ ਆ ਵੀ ਸਕਾਰਪੀਓ?
ਇਹ ਬਾਈ ਜੀ 2017 model, first owner, only bumper paint, body line ਕਿਤੋਂ ਪੇਂਟ ਹੋਵੇ, ਗੱਡੀ ਖੜਾ ਜਿਓ, ਪੈਸੇ ਲੈ ਜਿਓ, ਲਿਖ ਕੇ ਗਾਰੰਟੀ ਦੇਵਾਂਗੇ ਗੱਡੀ ਦੀ।
ਹੂੰ okay ਜੀ, ਠੀਕ ਹੈ। ਅਲਾਏ ਕਿੰਨੇ ਕੁ ਦੇ ਹੋਣਗੇ ਬਈ ਇਹਦੇ?
ਅਲਾਏ ਟਾਇਰ ਬਹੁਤ ਸੋਹਣੇ ਲੱਗਿਆ, 20 ਇੰਚ ਇਹਨੂੰ।
20 ਇੰਚ ਨੇ।
ਹਾਂਜੀ ਹਾਂ, ਐਕਸਟਰਾ ਅਸੈਸਰੀ ਆ, ਕੈਪਟਨ ਸੀਟਾਂ 'ਚ ਆ, ਇੰਸ਼ੋਰੈਂਸ ਇਹਦਾ ਵੀ ਸਾਲ ਦਾ ਹੈ, ਥਰਡ ਪਾਰਟੀ।
ਅੱਛਾ, ਗੱਡੀ ਬਈ ਬਾਹਲੀ ਸਾਂਭੀ ਹੋਈ ਹੈ ਇਹ ਵੀ ਹਨਾ।
ਹਾਂਜੀ ਬਾਈ ਜੀ, ਬਾਹਲੀ ਨਜਾਇਜ਼ ਨਵੀਂ ਆ, ਕੱਲੇ ਬੰਪਰਾਂ ਤੋਂ ਬਿਨਾਂ ਕਿਤੋਂ ਪੇਂਟ ਹੋਵੇ ਗੱਡੀ ਦੀ ਜ਼ਿੰਮੇਵਾਰੀ ਹੋਊ, ਆਉਣ ਜਾਣ ਦਾ ਖਰਚਾ ਵੀ ਦੇ ਦਿਆਂਗੇ ਭੱਟੀ ਆਪਾਂ।
ਧਰਮੇ ਲੈ, ਓਕੇ ਧਰਮੇ ਇੱਧਰੋਂ ਵੀ ਕਰੋ।
ਹਾਂਜੀ, S10 Top model.
ਇਹ ਵੀ ਪੱਕੇ ਨੰਬਰ ਦੀ ਗੱਡੀ ਹੈ ਬਈ ਹਨਾ।
ਪੱਕੇ ਜੀ, ਪੱਕੇ ਪੱਕੇ ਨੰਬਰ ਦੀ ਜੀ, ਪੱਕੇ ਨੰਬਰ ਦੀ।
ਇਹਦੀ ਕੀ ਡਿਮਾਂਡ ਰੂਪਿੰਦਰ ਜੀ?
ਇਹਦੀ ਆਪਾਂ 12.25 ਲੱਖ ਰੁਪਈਆ ਡਿਮਾਂਡ ਕਰਦੇ ਆ।
ਹਾਂਜੀ,
ਬਾਕੀ ਜਿਵੇਂ ਤੂੰ ਫੋਨ ਲਾ ਦੇਗਾ ਮਨਜ਼ੂਰ ਆ, ਕੋਈ ਚੱਕਰ ਨਹੀਂ।
ਅਸੇ ਮੈਨੂੰ ਫੋਨ ਲਾਉਣਾ ਹੀ ਪੈਣਾ ਹੁਣ।
ਲਾ ਦੀ ਫਿਰ ਤੇਰਾ ਸਿਫਾਰਸ਼ ਹੋ ਜੂ।
ਜੇ ਕਿਸੇ ਸੱਜਣ ਨੇ ਕਹਿਤਾ ਵੀ ਭੱਟੀ ਯਾਰ ਅਸੀਂ ਤੇਰੀ ਵੀਡੀਓ ਦੇਖ ਕੇ ਆਏ, ਫਿਰ ਫੋਨ ਲਾਉਣਾ ਵੀ ਪੈਂਦਾ ਬਾਈ।
ਲਾਉਣਾ ਪੈਂਦਾ ਜੀ, ਲਾਉਣਾ ਪੈਂਦਾ,
ਤੇ ਗੱਲ ਇਹ ਵੀ ਮੈਨੂੰ ਫੋਨ ਲਾਉਣਾ ਪੈਂਦਾ, ਫਿਰ ਬਾਈਆਂ ਨੂੰ ਮਾਣ ਕਰਨਾ ਵੀ ਪੈਂਦਾ ਹਨਾ।
ਕਰਨਾ ਪੈਂਦਾ, ਬਿਲਕੁਲ ਬਿਲਕੁਲ।
ਤੇ ਬਾਈ ਜਿਹੜੀ ਇੱਧਰਲੇ ਪਾਸੇ ਖੜੀ ਹੈ ਕਾਲੀ ਨਾਗਣੀ।
ਇਹ ਕਾਲੀ ਨਾਗਣੀ ਆਪਾਂ ਭੱਟੀ 2000 ਮੈਨੂਫੈਕਚਰ 23 ਆ, ਰਜਿਸਟਰਡ 24 ਆ, ਸਿਰਫ 35,000 ਕਿਲੋਮੀਟਰ ਚੱਲੀ ਆ।
ਅੱਛਾ
ਅਲਾਏ ਟਾਇਰ ਇਹਨੂੰ ਐਕਸਟਰਾ ਲੱਗ ਗਏ, ਫੁੱਲ ਇੰਸ਼ੋਰੈਂਸ, ਫਸਟ ਓਨਰ।
ਅੱਛਾ, 35,000 ਚੱਲੀ ਆ ਧਰਮੇ ਸਾਰੀ ਦੇਖ।
ਹਾਂਜੀ, ਕੈਪਟਨ ਸੀਟਾਂ 'ਚ ਹੈ। ਕਾਰ ਇੰਨੀ ਨਵੀਂ ਆ ਜਿੰਨੀ ਵੀ ਕਹਿ ਦਿਓ,
ਸਹੀ ਗੱਲ ਆ ਬਈ। ਗੱਡੀਆਂ ਵੀ ਅੱਜ ਸਾਰੀਆਂ ਹੀ ਨਵੀਆਂ ਨੇ ਯਾਰ, ਗੱਲ ਤੇ।
ਜਮਾ ਨਵਾਂ ਸਟਾਕ। ਬਸ ਤੈਨੂੰ ਮੈਂ ਦੱਸੀ ਜਾਂਦਾ ਵੀ ਕਾਲ ਜ਼ਰੂਰ ਕਰਨੀ ਸੀ ਤੈਨੂੰ, ਆਹ ਕਾਲ ਕਰੀ ਬੈਠੇ ਸੀ ਵੀ ਭੱਟੀ ਨੂੰ ਸੱਦੀਏ ਤੇ ਉਹ ਕਰੀਏ, ਵੀਡੀਓ ਪਾਈਏ ਆਪਾਂ ਯਾਰ, ਦੁਬਾਰੇ ਮਿਲ ਗਏ।
ਅੱਛਾ, ਪੱਕੇ ਨੰਬਰ ਦੀ ਫਸਟ ਓਨਰ ਹੋਊ ਭਾਈ ਹਨਾ।
ਹਾਂਜੀ ਹਾਂਜੀ, ਨੰਬਰ ਪੱਕਾ ਹੀ ਮਿਲੂ ਆਪਣੇ ਤੋਂ।
ਬਾਈ ਇਹਦੀ ਡਿਮਾਂਡ ਕੀ ਰੂਪਿੰਦੇ ਬਾਈ ਇਹਦੀ?
ਇਹਦੀ ਡਿਮਾਂਡ ਭੱਟੀ ਆਪਾਂ ਕਰਦੇ ਆ 17,90,000 ਰੁਪਈਆ, 17,60,000 ਰੁਪਈਏ ਦੀ ਗੱਡੀ ਦੇ ਦਾਂਗੇ।
ਅੱਛਾ
ਮੌਕੇ ਤੇ ਜੇ ਤੂੰ ਫੋਨ ਲਾ ਤਾਂ ਹੋਰ ਵੀ ਛੱਡ ਦਾਂਗੇ 5,000।
ਹਾਂ, ਬਸ 10,000 ਹੀ। ਤੇ ਬਾਈ ਜਿਹੜੀ ਇੱਧਰਲੇ ਪਾਸੇ ਖੜੀ ਆ 9310।
ਛੜਾ ਦੂੰ। ਲੋਕਲ ਨੰਬਰ ਹੈ, 2024 ਮਾਡਲ ਆ, ਸਿਰਫ 18,000 ਕਿਲੋਮੀਟਰ ਚੱਲੀ ਆ, ਵਿਦ ਰਿਕਾਰਡ ਮਿਲੂਗਾ।
ਜੀ।
20 ਇੰਚ ਲਾਏ ਟਾਇਰ ਭੱਟੀ ਚੈੱਕ ਕਰਾ ਦੇ, ਜਮਾ ਨਵੇਂ ਆ, ਬੰਪਰ ਟੂ ਬੰਪਰ ਓਰੀਜਨਲ ਆ,
ਅੱਛਾ ਬਾਈ ਇੱਕ ਗੱਲ ਦੱਸ ਭਿੰਦੇ।
ਕੈਪਟਨ ਸੀਟਾਂ 'ਚ।
ਅੱਛਾ,
ਹਾਂਜੀ, local Barnala number ਜੀ।
local Barnala number. ਗੱਡੀਆਂ ਨਾ ਭਿੰਦੇ ਬਾਈ ਤੁਹਾਡੇ ਲਵੇ ਬਾਹਲੀਆਂ ਨਵੀਆਂ ਹੁੰਦੀਆਂ ਨੇ।
ਬਿਲਕੁਲ ਜੀ ਬਿਲਕੁਲ।
ਥੋੜਾ ਜਿਹਾ ਸੱਜਣਾਂ ਨੂੰ ਐਂ ਦੱਸ ਦਈਏ ਵੀ ਗੱਡੀਆਂ ਤੁਸੀਂ ਲੱਭ ਕਿਵੇਂ ਲੈਂਦੇ ਹੋ, ਕੀ ਗੱਲਬਾਤ ਬਣ ਜਾਂਦੀ ਹੈ?
ਬਸ ਉਹ ਤਾਂ ਪ੍ਰਮਾਤਮਾ ਮੰਨਿਓ ਬਖਸ਼ ਹੈ ਜੀ।
ਹੈ?
ਇੱਕ ਆਪਾਂ ਨਾ ਭੱਟੀ ਕਾਰਨ ਕੀ ਆ ਵੀ ਆਪਾਂ ਕਸਟਮਰ ਤੋਂ ਕਾਰ ਲੈਂਦੇ ਆ, ਆਪ ਮਿਹਨਤ ਬਹੁਤ ਕਰਦੇ ਆ ਆਪਾਂ।
ਹਾਂ ਠੀਕ ਹੈ।
ਅਸੀਂ ਆਪਾਂ ਮੰਨ ਕੇ ਆਏ ਨਹੀਂਗਾ ਵੀ ਗਾਹਾਂ ਦੀ ਗਾਹਾਂ ਆਪਾਂ ਨੂੰ ਦੱਸ ਪੈਗੀ, ਜੇ ਤੇਰੇ ਨਾਂ ਤੇ ਆ ਗੱਡੀ ਤਾਂ ਤੈਥੋਂ ਲਵਾਂਗੇ, ਐਫੀਡੇਵਿਟ ਵਾਲੀ ਕਾਰ ਹੀ ਨਹੀਂ ਲੈਂਦੇ ਆਪਾਂ।
ਓਕੇ, ਇਸੇ ਕਰਕੇ ਜ਼ਿਆਦਾ ਫਸਟ ਓਨਰ ਹੁੰਦੀਆਂ ਨੇ ਆਪਣੇ ਲਵੇ।
ਹਾਂ ਬਸ ਜ਼ਿਆਦਾ ਫਸਟ ਓਨਰ ਹੁੰਦੀਆਂ ਜੀ। ਹੁਣ ਆਲਮੋਸਟ ਮੇਰੇ ਕੋਲੇ ਸਿਰਫ ਇੱਕ ਕਾਰ ਸੈਕੰਡ ਓਨਰ ਦੀ ਹੋ, ਬਾਕੀ ਸਾਰੀਆਂ ਫਸਟ ਓਨਰ।
ਸਹੀ ਗੱਲ। ਬਾਕੀ ਸਾਰੀ ਫਸਟ ਨੇ
ਇਹਦੀ ਡਿਮਾਂਡ ਆਪਾਂ 18 ਲੱਖ ਰੁਪਈਆ ਕਰਦੇ ਆ।
ਜੀ।
ਬਾਕੀ ਜੇ ਤੁਸੀਂ ਫੋਨ ਲਾ ਤੱਕ ਵਧੀਆ ਕਸਟਮਰ ਚੱਲ ਕੇ ਸਪੈਸ਼ਲ ਆਊਗਾ ਤਾਂ ਵਧੀਆ ਮਾਣ ਤਾਣ ਕਰ ਦਿਆਂਗੇ। ਗੱਡੀ 'ਚ ਕੋਈ ਲਾਂਭਾ ਨਹੀਂ।
ਜੀ।
ਹਾਂਜੀ,
ਧਰਮੇ ਪਿੱਛੋਂ ਵੀ ਗੱਡੀ ਦਿਖਾ ਕੇ ਆ ਯਾਰ ਗੱਡੀ।
S11 ਆ, ਟੌਪ ਮਾਡਲ ਆ, ਅਲਾਏ ਟਾਇਰ ਹੀ ਦੇਖੋ ਐਕਸਟਰਾ ਬਹੁਤ ਸੋਹਣੇ ਲੱਗੇ ਗੱਡੀ ਨੂੰ।
ਸਹੀ ਗੱਲ ਆ।
ਹਾਂਜੀ ਹਾਂਜੀ
ਤੇ ਦੇਖ ਰੂਹ ਖੁਸ਼ ਹੁੰਦੀ ਆ ਯਾਰ ਗੱਡੀ ਨੂੰ ਦੇਖ ਕੇ। ਹੈਂ ਨੰਬਰ ਹੀ ਬੜਾ ਘੈਂਟ ਆ ਬਈ 9310 ਹਾਂ।
ਹਾਂ, ਬਾਕੀ 24 ਮਾਡਲ ਆ, ਕੁਛ ਮਹੀਨੇ ਹੀ ਚੱਲੀ ਆ। ਹਾਂਜੀ,
ਜਿੰਨੀ ਸੋਹਣੀ ਗੱਡੀ ਆ, ਉਦੋਂ ਘੈਂਟ ਅਲਾਏ ਨੇ, ਉਦੋਂ ਘੈਂਟ ਵਿੱਚੋਂ ਕਿਹੜੀ
ਬਿਲਕੁਲ ਬਿਲਕੁਲ, ਕਾਰ ਕੰਡੀਸ਼ਨ ਦੀ ਤਾਂ ਬਾਹਲੀ ਸੋਹਣੀ ਆ, ਨਜਾਇਜ਼।
ਬਾਹਲੀ ਨਵੀਂ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਬਈ ਜਿਹੜੀ ਆ ਖੜੀ ਐ S11 ਇੱਧਰ ਟ੍ਰਿਪਲ ਆਹ ਚ ਨੰਬਰ ਪੱਕੇ ਨੰਬਰ ਦੀ ਹੈ?
ਨਹੀਂ, ਇਹ ਨੰਬਰ ਪੱਕਾ ਜੀ। ਇਹ ਨੰਬਰ ਜਿਹਦੀ ਆਪਾਂ ਲਈ ਸੀ ਉਹਨਾਂ ਨੂੰ ਵਾਪਸ ਕਰਨਾ। ਇਹਨੂੰ ਸਿੰਪਲ ਨੰਬਰ ਲੱਗ ਗਿਆ, ਨੰਬਰ ਪਲੇਟਾਂ ਇੱਕ ਦੋ ਦਿਨਾਂ 'ਚ ਲੱਗ ਜਾਣਗੀਆਂ।
ਅੱਛਾ, ਓਕੇ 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 ਓਕੇ
ਹਾਂਜੀ, ਇਹ 2021 ਮਾਡਲ ਆ ਭੱਟੀ, ਓਨਰ ਇਹ ਵੀ ਫਸਟ ਹੈ।
ਜੀ।
ਅਲਾਏ ਟਾਇਰ ਚੈੱਕ ਕਰਾ ਦੇ, ਜਮਾ ਨਵੇਂ ਵਰਗੇ ਲੱਗੇ ਆ। 2021 ਮਾਡਲ, ਕੈਪਟਨ ਸੀਟਾਂ 'ਚ ਕਨਵਰਟ ਆ, S7। ਗੱਡੀ ਦਾ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ।
ਅੱਛਾ,
ਜਾਇਜ਼ ਭਾਅ 'ਚ ਆਈ ਵੀ ਆ, ਜਾਇਜ਼ ਭਾਅ 'ਚ ਹੀ ਦੇ ਦਾਂਗੇ।
S7 ਤੋਂ S11 ਬਣਾਈ ਹੋਈ ਹੈ। ਠੀਕ ਆ ਬਾਈ।
ਇਹ ਆਪਾਂ ਸਿਰਫ ਹੀ 12.5 ਲੱਖ ਰੁਪਏ 21 ਮਾਡਲ ਗੱਡੀ ਦਾ ਡਿਮਾਂਡ ਕਰਦੇ ਹਾਂ।
12.5 ਲੱਖ 21 ਮਾਡਲ ਦੀ।
ਹਾਂ ਬਿਲਕੁਲ ਜੀ, ਬਾਕੀ ਮਾਣ ਤਾਣ ਮੌਕੇ ਤੇ ਕਰ ਦਿਆਂਗੇ।
ਧਰਮੇ ਲੈ ਇਹਦੇ ਵਿੱਚੋਂ ਮਾਣ ਤਾਣ ਵੀ ਹੋਊਗਾ, ਦੇਖ ਚੈੱਕ ਕਰਵਾ ਕਰਾਂ। ਅਲਾਏ ਲੂਏ ਬਹੁਤ ਘੈਂਟ ਨੇ, ਜ਼ਬਰਦਸਤ ਨੇ ਗੱਡੀ ਦੇ ਯਾਰ। ਗੱਡੀ ਦਾ ਅਸਲ ਨਾ ਬਾਈ, ਇਹ ਗੱਡੀਆਂ ਦੀ ਤਾਂ ਲੁੱਕ ਹੀ ਬੜੀ ਸੋਹਣੀ ਆ, ਹਰੇਕ ਸੱਜਣ ਨਾ ਲੁੱਕ ਤੇ ਮਰਦਾ, ਗੱਲ ਇਹ ਆ ਹਨਾ।
ਬਿਲਕੁਲ ਜੀ, ਹਾਂ, ਲੁੱਕ ਤੇ ਜੀ, ਲੁੱਕ ਤੇ। ਹੁਣ ਆਪਾਂ ਸਪੈਸ਼ਲੀ ਕੰਮ ਸਕਾਰਪੀਓ ਦਾ ਕਰਦੇ ਹਾਂ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ,
ਜੇ ਕਿਸੇ ਸੱਜਣ ਨੇ ਸਕਾਰਪੀਓ ਲੈਣੀ ਹੁੰਦਾ, ਉਹ ਕਹਿੰਦਾ ਯਾਰ ਨਾਨਕ ਕਾਰ ਬਾਜ਼ਾਰ ਭੋਤਨੇ ਜਾਓ, ਉੱਥੋਂ ਤਾਂ ਪੱਕੀ ਮਿਲੂ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂ। ਬਾਕੀ ਆਪਾਂ ਸਟਾਕ ਵੀ ਭਰਾਵਾਂ ਦੀ ਕਿਰਪਾ ਨਾਲ, ਬਾਬੇ ਦੀ ਕਿਰਪਾ ਨਾਲ ਬਹੁਤ ਰੱਖਦੇ ਹਾਂ।
ਤੇ ਬਾਕੀ ਹਾਂ ਬਿਲਕੁਲ ਜੀ।
ਕੋਈ ਆਏ ਨਹੀਂ ਕਿ ਵੀ ਅੱਜ ਆਪਣੇ ਕੋਲੇ ਦੋ ਖੜੀਆਂ, ਤਿੰਨ ਖੜੀਆਂ, ਘੱਟ ਤੋਂ ਘੱਟ 8 ਤੋਂ 10 ਕਾਰਾਂ ਦਾ ਕੱਲੀ ਸਕਾਰਪੀਓ ਦਾ ਸਟਾਕ ਹੁੰਦਾ ਆਪਣੇ ਕੋਲ।
ਠੀਕ ਆ।
ਹਾਂ, ਬਾਕੀ ਬਾਬੇ ਦੀ ਕਿਰਪਾ ਨਾਲ ਮੂਹਰੇ ਆਪਾਂ ਸਿਆਲ ਆਉਂਦਾਗਾ, ਉਦੋਂ ਸਟਾਕ ਵਧਾਵਾਂਗੇ, 25 ਤੋਂ 30 ਕਾਰਾਂ ਕੱਲੀ ਸਕਾਰਪੀਓ ਰੱਖਿਆ ਕਰਾਂਗੇ।
ਠੀਕ ਹੈ ਜੀ। ਬਾਕੀ ਹੋਰ ਵੀ ਆ ਧਰਮੇ, ਉਹ ਵੀ ਦਿਨ ਤੀ ਬਾਈ ਉਹਨਾਂ ਨੇ ਸ਼ੁਰੂਆਤ ਜਦੋਂ ਕੀਤੀ ਤੀ, ਉਹ ਇੱਥੇ ਤੱਕ ਹੀ ਤੀ ਹਨਾ ਬਾਈ।
ਹਾਂਜੀ ਹਾਂ, ਇੱਥੇ ਤੱਕ ਸੀਗਾ ਇਹ ਦੂਗਾ ਹੁਣ ਜਾਨੀ।
ਪੰਜ ਛੇ ਗੱਡੀਆਂ ਖੜਦੀਆਂ ਹੁੰਦੀਆਂ ਸੀ, ਹੁਣ ਉਹ ਤੱਕ ਖੜੀਆਂ ਨੇ ਦੇਖ।
ਹਾਂ, ਹੁਣ ਇੱਥੇ ਆਪਾਂ 25 ਤੋਂ 30 ਕਾਰਾਂ ਲੱਗਦੀਆਂ ਕਰਤੀਆਂ। ਬਾਕੀ ਇੱਧਰ ਵੀ ਆਪਾਂ ਹੁਣ ਬਣਾ ਰਹੇ ਹਾਂ ਨਾਲ, ਤੇ ਸਿਆਲ ਤੱਕ ਉਹ ਵੀ ਰੈਡੀ ਹੋ ਜਾਊਗਾ।
ਹਾਂ ਅੱਛਾ, ਕਰੇ ਬਾਬਾ ਕਿਰਪਾ, ਆਪਾਂ ਇਹਨੂੰ ਡਬਲ ਸੱਤ ਵੀ ਕਰ ਦਾਂਗੇ
ਕਰ ਦਿਆਂਗੇ ਜੀ, ਕਰ ਦਿਆਂਗੇ, ਬਾਬੇ ਦੀ ਕਿਰਪਾ ਚਾਹੀਦੀ ਹੈ ਜੀ।
ਹਨਾ।
ਹਾਂਜੀ,
ਤੇ ਇਹਦੇ ਬਾਰੇ ਦੱਸਿਓ ਬਾਈ। ਹਾਂਜੀ
ਇਹ ਬਾਈ ਜੀ 2017 ਮਾਡਲ ਹੈ, S10, ਸੈਕੰਡ ਓਨਰ ਦੀ ਆ।
ਜੀ।
ਅਲਾਏ ਟਾਇਰ 20 ਇੰਚ ਜਮਾ ਨਵੇਂ ਵਰਗੇ ਲੱਗੇ।
ਓਕੇ।
ਪੰਪ ਕੱਲੇ ਬੰਪਰ ਇਹਦੇ ਵੀ ਪੇਂਟ ਆ, ਇਹਦੇ ਇੰਸ਼ੋਰੈਂਸ ਫੁੱਲ ਹੈ, ਬੰਪਰ ਟੂ ਬੰਪਰ।
ਅੱਛਾ, ਓਕੇ, ਫੁੱਲ ਸੋਰਸ ਆ ਗੱਡੀ ਦਾ।
ਹਾਂਜੀ ਹਾਂਜੀ, ਸੋਫਾ ਸੀਟ 'ਚ ਹੈ ਤੇ 2017 ਮਾਡਲ, ਤੇ ਇਹਦੀ ਆਪਾਂ ਡਿਮਾਂਡ ਕਰਦੇ ਹਾਂ ਭੱਟੀ 11.25 ਲੱਖ ਰੁਪਈਆ।
11.5 ਲੱਖ, 11 ਲੱਖ ਤੇ
10 ਲੱਖ 70 ਹਜ਼ਾਰ ਦੀ ਗੱਡੀ ਜੈਸ ਨੂੰ ਦੇ ਦਿਆਂਗੇ, ਚੱਕੋ।
10,70,000 ਦੀ। ਧਰਮੇ 50,000 ਡਿਸਕਾਊਂਟ ਕਰਤਾ ਬਾਈ ਨੇ, 50,000, 50 ਹੀ ਹੋ ਗਿਆ ਨਾ ਬਾਈ।
ਹਾਂਜੀ, 11,25,000 ਰੁਪਈਆ, 10,70,000 ਦੀ ਜੈਸ ਨੂੰ ਗੱਡੀ ਦੇ ਦਿਆਂਗੇ।
11,25,000 ਮੰਗਿਆ ਸੀ, 55,000 ਡਿਸਕਾਊਂਟ ਹੋ ਗਿਆ ਗੱਡੀ ਮਗਰ।
ਹਾਂ ਬਿਲਕੁਲ।
ਇੰਨਾ ਕੋਈ ਕਰ ਸਕਦਾ? 5000 ਪਿੱਛੇ ਸੱਜਣ ਅੜਦੇ ਦੇਖੇ ਨੇ ਅਸੀਂ ਨੇ, ਤੇ ਬਾਈ ਨੇ 55,000 ਰੁਪਏ ਡਿਸਕਾਊਂਟ ਕਰਤਾ। ਹਲੇ ਤਾਂ ਮੌਕੇ ਤੇ ਐ ਨਹੀਂ ਪਤਾ ਹੋਰ ਵੀ ਕਰਦੇ, ਕਿਉਂ ਸੱਜਣ ਜੀ?
ਨਹੀਂ, ਹੁਣ ਖੱਚਮਾ ਹੀ ਆ ਕੰਮ। ਚਲੋ ਕੋਈ ਨਹੀਂ, ਜੇ ਤੁਸੀਂ ਲਾਤਾ ਫੋਨ 5000 ਹੋਰ ਛੱਡ ਦਿਆਂਗੇ ਚੱਕ ਯਾਰ।
ਹਾਂ ਲੈ ਮਿੱਤਰ, ਹੋ 60 ਹੋ ਗਿਆ ਹਨਾ, ਤੇ 65 ਹੋ ਗਿਆ, ਹਾਂ 65,000 ਡਿਸਕਾਊਂਟ ਹੋ ਗਿਆ।
65।
ਤੇ ਬਾਈ ਹੁਣ ਇਹਦੀ ਡਿਟੇਲ ਦੱਸਦੇ ਆਪਾਂ
ਹਾਂਜੀ, ਇਹ 2021 ਮਾਡਲ ਆ ਭੱਟੀ, S11 top model, ਸਿਰਫ 62,000 ਕੰਪਨੀ ਰਿਕਾਰਡ ਚੱਲੀ ਹੈ, ਪੱਕੇ ਨੰਬਰ ਦੀ, ਇੰਸ਼ੋਰੈਂਸ ਫੁੱਲ ਹੈ।
ਜੀ। ਉਹਨਾਂ ਨੇ 62,000। ਅੱਛਾ,
S11 2021 model,
21 ਮਾਡਲ।
ਹਾਂਜੀ।
ਕਮਾਲ ਦੀ ਗੱਲ, ਬਹੁਤ ਘੱਟ ਚੱਲੀ ਹੋਈ ਹੈ ਮਹਾਰਾਜ, ਹਨਾ?
ਹਜੇ ਤਾਂ ਮਗਰਲੀਆਂ ਸੀਟਾਂ ਤੋਂ ਲਿਫਾਫੇ ਵੀ ਨਹੀਂ ਲਹੇ।
ਸਹੀ ਗੱਲ ਹੈ ਧਰਮੇ, ਉਹਦੇ ਲਿਫਾਫੇ ਨਹੀਂ ਉਤਰੇ ਦੇਖਾ।
ਬਾਕੀ ਲਾਈਟਰ ਇਹਨੂੰ ਐਕਸਟਰਾ 20 ਇੰਚ ਲੱਗ ਗਏ ਭੱਟੀ।
ਠੀਕ ਹੈ ਜੀ।
ਇੰਸ਼ੋਰੈਂਸ ਫੁੱਲ ਆ, ਕਾਰ ਕੰਡੀਸ਼ਨ ਦੀ ਬਹੁਤ ਸੋਹਣੀ ਹੈ, ਪੱਕੇ ਨੰਬਰ ਦੀ ਆ ਪੰਜਾਬ ਦੀ।
ਲੈ ਵੀ ਸੱਜਣੋ, ਗੱਲ ਨਾ ਅੱਜ ਚੜ੍ਹਦੀ ਤੋਂ ਚੜ੍ਹਦੀ ਹੁੰਦੀ ਜਾਂਦੀ ਹੈ, ਚੜ੍ਹਦੀ ਤੋਂ ਚੜ੍ਹਦੀ ਗੱਲ।
ਹਾਂਜੀ ਹਾਂਜੀ। ਇਹਦੀ ਆਪਾਂ ਡਿਮਾਂਡ ਕਰਦੇ ਹਾਂ 15,25,000 ਰੁਪਈਆ।
ਹਾਂਜੀ।
15,10,000 ਦੀ ਗੱਡੀ ਦੇ ਦਿਆਂਗੇ।
ਚੱਕੋ ਮਿੱਤਰੋ, ਪੂਰੇ 15 ਲੱਖ ਦੀ ਬਣੂ, 10,000 ਮੈਂ ਡਿਸਕਾਊਂਟ ਕਰਾ ਦਿੰਦਾ।
ਚੱਲ ਚੱਕ ਯਾਰ, 15 ਦੀ ਆਫਰ ਦੇ।
ਠੀਕ ਹੈ। ਹਾਂ, ਆ ਲੈ 15 ਦੀ ਹੋ ਗਈ। ਐਦਾਂ ਦੇ ਦਿਲ ਦਰਿਆ ਬੰਦੇ ਨੇ ਯਾਰ ਇਹ ਨਾ, ਇਹ ਮੋੜਦੇ ਨਹੀਂ। ਬਾਈ ਕੀ ਤੁਹਾਨੂੰ ਮੈਂ ਗੱਲ ਦੱਸਦਾ ਮਿੱਤਰੋ, ਤੁਸੀਂ ਕਦੇ ਵੀ ਕੋਈ ਗੱਡੀ ਲੈਣੀ ਹੋਵੇ ਨਾ, ਤੁਸੀਂ ਕਦੇ ਵਿਜ਼ਿਟ ਕਰਿਓ ਬਾਈ ਉਰਾਂ ਲਵੇ। ਜੇ ਤੁਹਾਨੂੰ ਨਾ ਗੱਡੀ ਦੇ ਕੇ ਤੋਰੀ ਤਾਂ ਕਿਹੋ।
ਬਾਈ ਜੀ ਇੱਕ ਗੱਲ ਭੱਟੀ ਆਏ ਆ ਆਪਣੀ, ਬੰਦਾ ਗੱਡੀ ਮੂਡ ਨਾਲ ਲੈਣ ਆ ਜੇ, ਭਾਵੇਂ ਦੀ ਪੂਰੇ ਨਾ ਦੇਣੀ ਹੋਵੇ, ਗੱਡੀ ਦੇ ਕੇ ਤੋਰਾਂਗੇ।
ਹਾਂ,
ਇਹ ਤੁਹਾਡੇ ਨਾਲ ਵਾਦਾ।
ਤੇ ਬਾਈ ਇਹਦੀ ਆਪਾਂ ਦੱਸੀਏ ਡਿਟੇਲ।
ਇਹ ਬਾਈ ਜੀ 2000 ਮੈਨੂਫੈਕਚਰ, 18 ਰਜਿਸਟਰਡ 19 ਆ ਭੱਟੀ।
ਓਕੇ।
ਫਸਟ ਓਨਰ ਹੈ ਨੰਬਰ ਬਹੁਤ ਸੋਹਣਾ, 20 ਇੰਚ ਲਾਏ ਟਾਇਰ ਜਮਾ ਨਵੇਂ ਵਰਗੇ ਲੱਗ ਗਏ ਗੱਡੀ ਨੂੰ।
ਜੀ। ਅੱਛਾ, 5005 ਨੰਬਰ ਹੈ।
ਹਾਂਜੀ, 1 ਲੱਖ ਕੰਪਨੀ ਰਿਕਾਰਡ ਚੱਲੀ ਆ, ਇੰਸ਼ੋਰੈਂਸ ਇਹਦਾ ਵੀ ਫੁੱਲ ਆ ਗੱਡੀ ਦੀ ਆਪਾਂ ਡਿਮਾਂਡ ਕਰਦੇ ਆ ਭੱਟੀ ਇਹਦੀ 13 ਲੱਖ ਤੇ 70,000 ਰੁਪਈਆ।
ਜੀ। 13 ਲੱਖ ਤੇ 70,000।
ਲਾਸਟ ਗੱਡੀ ਦੇਵਾਂਗੇ 13 ਲੱਖ ਤੇ 40,000 ਦੀ। ਸੀਟ ਕਵਰ ਜਮਾ ਨਵੇਂ ਲੱਗੇ ਆ।
ਓਕੇ।
ਕਾਰ ਕੰਡੀਸ਼ਨ ਦੀ ਬਹੁਤ ਸੋਹਣੀ ਆ, ਚਾਲ ਚਲਾਵਾ ਇੰਨਾ ਨਵਾਂ ਜਿੰਨਾ ਵੀ ਕਹਿ ਦਿਓ।
ਬਾਈ
ਪੱਕੇ ਨੰਬਰ ਦੀ, ਫਸਟ ਓਨਰ।
ਲੈ ਵੀ ਮਿੱਤਰੋ, ਆ ਜਾਓ ਕਰਾਂ, ਤੁਸੀਂ ਸੈਕੰਡ ਓਨਰ ਹੀ ਬਣਨਾ ਜਾ ਕੇ, ਗੱਲ ਤੇ ਇਹ ਆ ਹਨਾ?
ਹਾਂਜੀ ਹਾਂ, ਬਾਕੀ ਮੈਨੂਫੈਕਚਰ 18 ਦੀ, ਰਜਿਸਟਰਡ 19 ਆ।
ਨਹੀਂ ਵੱਡੀਆਂ ਗੱਡੀਆਂ 19 ਹੈ।
ਹਾਂਜੀ,
ਬਾਕੀ ਨਾ ਇਹ ਵੱਡੀਆਂ ਗੱਡੀਆਂ ਹੁੰਦੀਆਂ ਨੇ ਬਈ, ਇਹ ਲਗਭਗ ਥਰਡ ਓਨਰ ਜਾਂ ਫੋਰ ਓਨਰ ਮਿਲਦੀਆਂ ਨੇ।
ਹਾਂ, ਆਪਣੇ ਕੋਲੇ ਫਸਟ ਜਾਂ ਸੈਕੰਡ, ਬਸ ਜ਼ਿਆਦਾ ਫਸਟ ਹੀ ਮਿਲੂਗੀ ਜੀ।
ਫਸਟ ਓਨਰ ਦੀ ਇੱਥੋਂ ਫਸਟ ਓਨਰ ਹੀ ਮਿਲਣਗੀਆਂ, ਬਾਕੀ ਹੋਣਗੇ ਵੀ ਪੱਕੇ ਨੰਬਰ ਦੀਆਂ ਬਾਈ, ਹਨਾ?
ਹਾਂਜੀ ਬਿਲਕੁਲ ਜੀ, ਬਿਲਕੁਲ ਪੱਕਾ ਨੰਬਰ।
ਹਾਂ ਬਾਈ, ਜਿਹੜੀ ਆਹ ਖੜੀ ਆ ਹੁਣ ਸਾਹਮਣੇ,
ਇਹਦਾ ਭੱਟੀ ਬਸ ਤੋਹਫਾ ਹੀ ਆ ਨਾਨਕ ਕਾਰ ਬਾਜ਼ਾਰ ਦਾ।
ਤਾਂ ਹੀ ਫਿਰ ਗੇਟ ਖੋਲਦੇ ਨੇ ਨਾ, ਸਿਮ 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 ਮੱਥੇ ਲੱਗਦੀ ਆ।
ਕਾਰਨ ਕੀ ਹੈ, ਇੱਕ ਤਾਂ ਵੱਡੇ ਇੰਜਣ ਵਾਲੀ 2022 ਮਾਡਲ ਸਕਾਰਪੀਓ ਬਹੁਤ ਘੱਟ ਮਿਲਦੀ ਆ।
ਇਹ ਕਿੰਨਾ ਮਾਡਲ ਆ? 22 ਮਾਡਲ ਆ।
2022 ਮਾਡਲ ਆ, ਸੀਟਾਂ ਤੋਂ ਲਿਫਾਫੇ ਵੀ ਨਹੀਂ ਲਹੇ, ਸਿਰਫ 32,000 ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਆ।
ਹਾਂ
ਮੀਟਰ ਬੈਕ ਹੋਵੇ, ਕਿਤੋਂ ਪੇਂਟ ਹੋਵੇ, ਗੱਡੀ ਖੜਾ ਜੇ, ਪੈਸੇ ਲੈ ਜੇ, ਲਿਖ ਕੇ ਗਾਰੰਟੀ ਦੇਵਾਂਗੇ।
ਹਾਂ, ਕੀ ਬੋਲੀਏ ਧਰਮੇ ਹੋਏ ਹੈ?
ਟਾਇਰ ਜਮਾ ਨਾਲ ਦੇ ਆ, ਚੈੱਕ ਕਰਾ ਦੇ, ਜਮਾ ਉਵੇਂ ਹੀ ਪਏ ਆ। 32,000 ਕਿਲੋਮੀਟਰ ਚੱਲੀ ਆ। ਸੀਟਾਂ ਦਿਖਾ, ਕੈਪਟਨ ਸੀਟਾਂ 'ਚ ਆ, ਵਿੱਚੋਂ ਇੰਟੀਰੀਅਰ ਚੈੱਕ ਕਰਾ।
ਧਰਮੇ ਕਿਸੇ ਦਾ ਦਿਲ ਕਿਵੇਂ ਕਰਿਆ ਹੈ ਵੇਚਣ ਨੂੰ ਹੈ?
ਬਸ ਉਹ ਤਾਂ ਭਰਾ ਦੀ ਥੋੜੀ ਜਿਹੀ ਮਜਬੂਰੀ ਬਣ ਗਈ ਤੇ ਉਹ ਕਹਿੰਦਾ ਬਾਈ ਗੱਡੀ ਲੈ ਜਾਓ ਆ ਕੇ। ਸਪੈਸ਼ਲ ਬੰਦੇ ਨੇ ਫੋਨ ਲਾਇਆ ਆਪਾਂ ਨੂੰ, ਕਹਿੰਦਾ ਯਾਰ ਬਾਈ ਗੱਡੀ ਲੈ ਜਾਓ, ਮੈਂ ਵੇਚਣੀ ਹੈ।
ਅੱਛਾ ਜੀ। ਬਾਕੀ ਇਹ ਵੀ ਤੁਹਾਨੂੰ ਦੱਸਦਾ ਬਾਈ, ਉਹ ਸੱਜਣ ਨੇ ਇਹ ਵੀ ਦੇਖ ਲਿਆ ਹੋਣਾ ਵੀ ਯਾਰ ਇਹਦਾ ਮੁੱਲ ਵੀ ਫਿਰ ਭੋਤਨੇ ਵਾਲੇ ਭਰਨਗੇ ਹੈ ਇੰਨੀ ਨਵੀਂ ਗੱਡੀ ਨੂੰ।
ਹਾਂ ਬਿਲਕੁਲ ਬਿਲਕੁਲ ਜੀ। ਦੇਖੋ ਬਾਈ ਜੀ, ਜੇ ਚੰਗੀ ਚੀਜ਼ ਲੈਣੀ ਆ, ਆਪਾਂ ਵੀ 4 ਰੁਪਏ ਮਹਿੰਗੀ ਲੈ ਲੈਨੇ ਆ।
ਹਾਂ ਬਿਲਕੁਲ।
ਕਾਰਨ ਕੀ ਆ ਵੀ ਅਗਲੇ ਨੂੰ, ਮੂਹਰਲੇ ਬੰਦੇ ਨੂੰ ਵੀ ਨਹੀਂ ਦੁੱਖ ਲੱਗਦਾ, 10,000 ਰੁਪਏ ਵੱਧ ਲਾ ਦੂਗਾ, ਚੀਜ਼ ਚੰਗੀ ਮਿਲ ਗਈ, ਉਹਨੂੰ ਭੁੱਲ ਜਾਂਦਾ ਬੰਦਾ।
ਹਾਂ ਬਾਈ, ਇਹ ਵੀ ਹੈ ਨਾ ਪਿੰਦੇ ਗੱਲ, ਕੋਈ ਵੀ ਸੱਜਣਾ ਗੱਡੀ ਲੈਣ ਤੋਂ ਪਹਿਲਾਂ ਤਾਂ 10,000 ਵੱਧ ਲੱਗ ਜੇ, ਪਰ ਬਾਅਦ ਦੇ ਵਿੱਚ ਤਾਂ ਗੱਡੀ 'ਚ ਮੈਟ ਰੱਖਣੇ ਵੀ ਔਖੇ ਹੋ ਜਾਂਦੇ ਆ, ਹੈਨਾ?
ਹਾਂਜੀ ਹਾਂ, ਮੈਟ ਰੱਖਣੇ ਔਖੇ ਹੋ ਜਾਂਦੇ ਆ, ਮੁੜ ਕੇ ਘੋਲ ਹੋ ਜਾਂਦੀ ਹੈ।
ਘੋਲ ਹੋ ਜਾਂਦੀ ਹੈ, ਹੈਨਾ?
ਹਾਂਜੀ ਹਾਂ, ਕਾਰ ਬਹੁਤ ਨਵੀਂ ਆ, ਨਜਾਇਜ਼ ਨਵੀਂ ਕਾਰ ਆ।
ਤੇ ਸਹੀ ਗੱਲ ਹੈ, ਜਮੀ ਨਵੀਂ ਆ ਯਾਰ।
ਇਹ ਤਾਂ ਲਿਖ ਕੇ ਗਰੰਟੀ ਦੇਵਾਂਗੇ, ਜੇ ਕੋਈ ਬੰਦਾ ਪੇਂਟ ਕੱਢ ਜੇ, ਵੱਧ ਚੱਲੀ ਕੱਢ ਜੇ, ਗੱਡੀ ਵਾਪਸ ਖੜਾ ਜੇ, ਪੈਸੇ ਲੈ ਜੇ।
ਹੂੰ ਹੂੰ ਜੀ, ਅੱਛਾ ਜੀ।
ਹਾਂਜੀ।
ਲੈ ਮਿੱਤਰੋ, ਚੈਲੰਜ ਆ ਯਾਰ ਹੈ।
ਫਸਟ ਓਨਰ, ਪੱਕੇ ਨੰਬਰ ਦੀ, ਸਿਰਫ ਜਿਹਦੀ ਡਿਮਾਂਡ ਆਪਾਂ ਕਰਦੇ ਆ 17.25 ਲੱਖ ਰੁਪਈਆ।
ਫਸਟ ਓਨਰ ਦੀ ਗੱਡੀ ਹੈ। 17.25 ਲੱਖ।
ਹਾਂਜੀ।
ਓਕੇ, ਕਿੰਨੇ ਦੀ ਛੱਡਾਂਗੇ? ਲੈ ਭਿੰਦੇ, ਆਹ ਗੱਲ ਤੇ ਆ ਜਾ ਹੁਣ।
ਆਪਾਂ ਗੱਡੀ ਪੂਰੇ 17 ਲੱਖ ਦੀ ਦੇ ਦਾਂਗੇ, ਇਹਦੇ ਚੋਂ ਬਾਈ ਬਣ ਕੇ ਘਟਾਈ ਨਾ ਇੱਕ ਤੇਰਾ ਬਸ ਤੂੰ ਲਾਸਟ ਪੁੱਛ ਲਿਆ, ਗੱਡੀ 'ਚ ਕੋਈ ਤਥਾ ਹੋਵੇ ਖਰਚਾ ਦੇ ਦਿਆਂਗੇ ਹੁਣ ਯਾਰ।
ਹਾਂ, ਹੁਣ ਗੱਲ ਇਹ ਵੀ ਹੈ, ਮੈਂ ਮੌਕੇ ਤੇ ਤਾਂ ਨਹੀਂ ਘਟਾਉਂਦਾ।
ਠੀਕ ਹੈ, ਹੋ ਗਈ,
17 ਦੀ ਹੋ ਗਈ। ਹੁਣ ਜਿਹੜੇ ਸੱਜਣ ਨੇ ਮੌਕੇ ਤੇ ਫੋਨ ਆਇਆ ਫਿਰ ਮੈਂ ਲਾਉਂਗਾ,
ਕੋਈ ਗੱਲ ਨਹੀਂ, ਲਾ ਲਈ ਯਾਰ,
ਫੇਰ ਮਾਨ ਰੱਖਣਾ ਵੀ ਪੈਣਾ। ਠੀਕ ਆ ਬਾਈ?
ਰੱਖ ਦਿਆਂਗੇ, ਰੱਖ ਦਿਆਂਗੇ।
ਹਾਂ, ਲੈ ਮਿੱਤਰੋ ਆਜੋ, ਜੇ ਕਿਸੇ ਸੱਜਣ ਨੇ ਕਾਲੀ ਨਾਗਣੀ ਦੇ ਮਾਲਕ ਬਣਨਾ ਨਾ, ਬਾਹਲੇ ਭਰਾ ਫੋਨ ਲਾਉਂਦੇ ਨੇ ਬਾਈ ਕਾਲੇ ਰੰਗ ਦੀ ਸਕਾਰਪੀਓ ਲੱਭ ਕੇ ਦੇ ਦੇ।
ਹਾਂ ਬਿਲਕੁਲ ਬਿਲਕੁਲ ਜੀ, ਜੇ ਕੋਈ ਡੈਂਟ ਹੋਵੇ, ਕੋਈ ਸਕ੍ਰੈਚ ਹੋਵੇ ਤਾਂ ਵੀ ਜ਼ਿੰਮੇਵਾਰੀ ਹੈ ਗੱਡੀ ਦੀ ਆਪਣੀ।
ਆਹ ਲੱਭਤੀ ਫਿਰ ਜੇ ਤੁਸੀਂ ਹੱਥੋਂ ਲਗਾ ਲਈ। ਹੈਂ, ਸਹੀ ਗੱਲ ਆ।
ਹਾਂਜੀ
ਹੁਣ ਜੇ ਤੁਸੀਂ ਐਵੇਂ ਖੜੇ ਖੜੇ ਨੇ ਹੱਥੋਂ ਲੰਘਾ ਲਈ, ਵੀਡੀਓ ਦੇਖਦੇ ਦੇਖਦੇ ਨੇ ਇਗਨੋਰ ਕਰਤੀ, ਫੇਰ ਮੈਨੂੰ ਲਾਂਭਾ ਨਾ ਦਿਓ।
ਬਿਲਕੁਲ ਜੀ, ਬਿਲਕੁਲ।
ਹੈਂ, ਤੇ ਹੁਣ ਇੱਧਰਲੇ ਪਾਸੇ ਆ ਜਾਂਦੇ ਆ, ਖੜੀ ਆ ਥਾਰ ਗੱਡੀ।
ਹਾਂ, ਇਹ ਤਾਂ ਬਸ ਭੱਟੀ ਇਹ ਵੀ ਤੋਹਫਾ ਹੀ ਆ।
ਅੱਛਾ ਜੀ,
ਕਾਰਨ ਕੀ ਆ, ਸਿਰਫ 11,000 ਕਿਲੋਮੀਟਰ ਚੱਲੀ ਆ, ਕੰਪਨੀ ਰਿਕਾਰਡ, 2023 ਮਾਡਲ।
ਲੈ 11,000।
ਹਾਂ, ਕੰਪਨੀ ਰਿਕਾਰਡ ਦੇਵਾਂਗੇ। ਆ ਟਾਇਰ ਹੀ ਚੈੱਕ ਕਰਾ ਦੇ ਤੂੰ ਬਸ, ਤੈਨੂੰ ਆਪੇ ਪਤਾ ਲੱਗ ਜੂ। 2023 ਮਾਡਲ, ਫਸਟ ਓਨਰ, ਨੰਬਰ ਦੇਖ ਕਿੰਨਾ ਸੋਹਣਾ ਗੱਡੀ ਨੂੰ, 3737 ਵਾਧੇ ਵਾਲਾ ਨੰਬਰ ਹੈ।
ਲੈ 37 37 ਹੈ, 11,000 ਚੱਲੀ ਆ ਬਾਈ।
ਹਾਂਜੀ, ਪੱਕੇ ਨੰਬਰ ਦੀ, ਸਿਰਫ 11,000 ਕਿਲੋਮੀਟਰ, ਕੰਪਨੀ ਰਿਕਾਰਡ ਦੇਵਾਂਗੇ, ਇੱਕ ਸਰਵਿਸ ਹੋਈ ਹੈ ਸਿਰਫ।
ਓਕੇ ਬਈ ਯਾਰ, ਫਿਰ ਇਹ ਵੀ ਸੱਜਣ ਕੋਈ ਬਾਹਰ ਬਾਹਰ ਬੂਰ ਲੰਘ ਕੇ ਖੜਾ ਕੀ ਗੱਡੀ, ਇਦਾਂ ਹੀ ਹੋ ਸਕਦਾ।
ਹਾਂ, ਬਸ ਮੈਨੂੰ ਲੱਗਦਾ ਵੀ ਬਾਹਰ ਹੀ ਗਏ ਹੋਣਗੇ ਬੰਦੇ। ਹਾਂਜੀ ਹਾਂ,
ਸਰ ਮੈਂ ਵਿੱਚੋਂ ਚੈੱਕ ਕਰਵਾ ਦੇ ਬਾਈ। ਲੈ ਯਾਰ, ਬਾਹਲੀ ਸਿਰਾ ਗੱਡੀ ਆ।
ਕਾਰ ਇੰਟੀਰੀਅਰ ਪੱਖੋਂ, ਬਾਡੀ ਪੱਖੋਂ ਇੰਨੀ ਨਵੀਂ ਆ ਜਿੰਨੀ ਵੀ ਕਹਿ ਦਿਓ।
ਘੈਂਟ ਆ ਯਾਰ, ਪੂਰੀ ਸਿਰਾ ਗੱਲਬਾਤ ਆ।
ਵੈਸੇ ਤਾਂ ਆਪਾਂ ਯਾਰ ਭੱਟੀ ਬਾਬੇ ਦੀ ਕਿਰਪਾ ਨਾਲ ਨਾ ਵੀ ਆਪਾਂ ਕਾਰਾਂ ਨਵੀਆਂ ਹੀ ਰੱਖਦੇ ਆਂ, ਬਾਕੀ ਤੇਰੇ ਨਾਲ ਤਾਂ ਪੁਰਾਣਾ ਵਾਹ ਵਾਸਤਾ ਤੈਨੂੰ ਆਪ ਨੂੰ ਹੀ ਪਤਾ।
ਹਾਂ, ਰੱਖਦੀ ਨਵੀਆਂ। ਬਿਲਕੁਲ ਵੀਰਿਆ।
ਹਾਂਜੀ,
ਕਈ ਵਾਰ ਨਾ ਜਦੋਂ ਕੋਈ ਸੱਜਣ ਮੈਨੂੰ ਫੋਨ ਲਾਉਂਦਾ, ਬਾਈ ਯਾਰ ਉੱਥੋਂ ਮਿਲ ਜੂ ਗੱਡੀ, ਮੈਂ ਕਹਿੰਦਾ ਨਾ ਯਾਰ ਪੁੱਛਣਾ ਉੱਥੇ ਜਾ, ਬਸ ਮਿਲ ਜੂ, ਹੈਨਾ ਵੀ ਹੈਗੀ ਨੇ ਉੱਥੇ।
ਜਾ ਵੜੋ ਬਸ ਪਹੁੰਚੋ। ਹਾਂਜੀ ਹਾਂਜੀ,
11,000 ਚੱਲੀ ਹੋਈ ਆ ਬਾਈ ਹੈ, 23 ਮਾਡਲ ਹੈ।
ਸਿਰਫ 11,000, 23 ਮਾਡਲ ਜੀ।
ਓਕੇ, 36 37 ਨੰਬਰ ਹੈ ਗੱਡੀ ਦਾ, ਓਨਰ ਵੀ ਫਸਟ ਹੈ।
ਹਾਂਜੀ ਹਾਂਜੀ ਹਾਂ, ਫਸਟ ਓਨਰ ਹੈ, ਕੋਈ ਘਾਟ ਹੀ ਨਹੀਂ ਬਸ।
ਤੇ ਹੈਗੀ ਇਹ ਹੈਗੀ ਵੀਰੇ ਆਪਣਾ 4x4 ਹੈ, 4x2 ਹੈ।
4x2 ਜੀ। ਹਾਂਜੀ ਹਾਂਜੀ,
ਓਕੇ, ਆਟੋਮੈਟਿਕ ਹੈ ਮੈਨੂਅਲ ਹੈ?
ਨਹੀਂ ਆਟੋ ਜੀ, ਸੌਰੀ ਮੈਨੂਅਲ ਆ।
ਮੈਨੂਅਲ ਹੈ।
ਬਾਕੀ ਹੈ ਵੀ 23 ਦੇ ਵੀ ਮੰਨ ਕੇ ਚੱਲੋ 9ਵੇਂ ਮਹੀਨੇ ਦੀ ਆ, 27/9/2023 ਦੀ ਆ।
ਆਹ ਦੇਖ ਹਜ਼ਾਰ ਲੱਗੀ ਵੀ ਪਈ ਹੈ ਸਲਿੱਪ ਹਨਾ।
ਹਾਂਜੀ ਹਾਂ,
ਬਈ ਕੀ ਡਿਮਾਂਡ ਆ ਭਿੰਦੇ ਇਹਦੀ?
ਇਹਦੀ ਆਪਾਂ ਭੱਟੀ 13.5 ਲੱਖ ਰੁਪਏ ਡਿਮਾਂਡ ਕਰਦੇ ਆ, ਬਾਕੀ ਮਾਣ ਤਾਣ ਵਧੀਆ ਕਰ ਦਿਆਂਗੇ, ਕੋਈ ਚੱਕਰ ਨਹੀਂਗਾ।
ਅੱਛਾ ਠੀਕ ਆ।
ਹਾਂ
ਤੇ ਲੈ ਹੁਣ ਆਪਾਂ ਆ ਜਾਈਏ ਫਿਰ ਦੁਬਾਰੇ ਹਵਾ ਹਰੇ ਜੀ ਆ ਜਾਈਏ ਬਾਹਰੇ। ਤੇ ਲੈ ਮਿੱਤਰੋ, ਅੱਗੇ ਨਾ ਇਹ ਗੱਡੀਆਂ ਇੱਥੇ ਖੜੀਆਂ ਹੁੰਦੀਆਂ ਸੀ ਆਹ ਜਗ੍ਹਾ ਤੇ, ਅਸੀਂ ਬਹੁਤ ਸਾਰੀ ਵੀਡੀਓ 'ਚ ਤੁਸੀਂ ਦੇਖਿਆ ਉਹ ਉੱਥੋਂ ਲੈ ਕੇ ਨਾ ਉਹ ਤੱਕ ਲਾਈਨ ਲਾਈ ਪਈ ਹੁੰਦੀ ਸੀ, ਪਰ ਅੱਜ ਸਾਰੀਆਂ ਗੱਡੀਆਂ ਅੰਦਰ ਖੜੀਆਂ ਨੇ।
ਜੀ ਬਾਈ ਜੀ, ਇਹਦਾ ਕਾਰਨ ਬਾਹਰ ਥੋੜਾ ਜਿਹਾ ਨਾ ਹੁਣ ਰੇਤਾ ਰੂਤਾ ਵੱਧ ਉੱਡਦਾ ਸੀਗਾ ਤੇ ਕਾਰਾਂ ਹੁੰਦੀਆਂ ਨਵੀਆਂ, ਉਹਦਾ ਕਰਕੇ ਹੁਣ ਸੀਸਾ ਵੀ ਲਵਾਇਆ ਦੇਖੋ, ਹੁਣ ਅੰਦਰ ਖੜੀਆਂ ਥੋੜੀ ਸੋਹਣੀਆਂ ਵੀ ਲੱਗਦੀਆਂ।
ਹਾਂ ਬਿਲਕੁਲ ਜੀ। ਬਿਲਕੁਲ ਜੀ, ਸੋਹਣੀਆਂ ਵੀ ਲੱਗਦੀਆਂ ਨੇ। ਤੇ ਬਾਕੀ ਇਹ ਵੀ ਆ ਬਈ, ਜਿਹੜੀ ਗੱਡੀ ਕੇਰਾਂ ਰੈਡੀ ਕਰਕੇ ਅੰਦਰ ਲਾਤੀ ਤਾਂ ਸਿਰਫ ਉਹ ਟਰਾਈ ਤੇ ਬਾਹਰ ਨਿਕਲਣੀ ਆ, ਰੋਜ਼ਾਨਾ ਕੱਪੜਾ ਮਾਰਨ ਦੀ ਲੋੜ ਨਹੀਂ।
ਹਾਂ, ਟਰਾਈ ਦੇ ਬਾਹਰ ਆਉਣੀ ਹੈ ਜੀ।
ਵੈਸੇ ਤਾਂ ਤੁਸੀਂ ਬਾਹਲੀ ਸਫਾਈ ਰੱਖਦੇ ਮੈਨੂੰ ਪਤਾ ਵੀ, ਫਿਰ ਵੀ ਨਾ ਕੰਮ ਜਿਵੇਂ ਕਹਿੰਦੀ ਉਹ ਮਿਹਨਤ ਘੱਟ ਗਈ ਅੱਗੇ ਨਾਲੋਂ, ਇੱਕ ਵਾਰ ਮਿਹਨਤ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂ,
ਤੇ ਬਈ ਹੁਣ ਮੈਨੂੰ ਗੱਲ ਦੱਸ, ਜੇ ਕੋਈ ਸੱਜਣ ਲਵੇ ਘੈਂਟ ਗੱਡੀ ਹੋਵੇ, ਆਪਾਂ ਨੂੰ ਫੋਨ ਲਾ ਸਕਦਾ ਹੈ?
ਲਾਓ ਜੀ, ਜ਼ਰੂਰ ਲਾਓ ਜੀ।
ਲੈ ਮਿੱਤਰੋ, ਇੱਕ ਤਾਂ ਮੈਂ ਨਹੀਂ ਸੱਜਣ ਕਹਿੰਦੇ ਹੁੰਦੇ ਸਾਡੇ ਲਈ ਗੱਡੀਆਂ ਲੈਣ ਵਾਸਤੇ ਆਓ, ਮੈਂ ਕਹਿਣਾ ਜੇ ਤੁਸੀਂ ਗੱਡੀ ਵੇਚਣੀ ਆ ਨਾ ਕਿਸੇ ਨੇ ਘੈਂਟ, ਖਾਸ ਕਰਕੇ ਫਸਟ ਓਨਰ ਦੀ, ਪੱਕੇ ਨੰਬਰ ਦੀ, ਤਾਂ ਸਭ ਤੋਂ ਪਹਿਲਾਂ ਬਾਈ ਹੋਰਾਂ ਨੂੰ ਫੋਨ ਲਾ ਲਿਓ। ਉਹ ਤੋਂ ਬਾਅਦ ਤੁਸੀਂ ਪਤਾ ਕਰੀ ਚੱਲਿਓ ਵੀ ਕੌਣ ਕਿੰਨੇ ਰੇਟ ਲਾਉਂਦਾ।
ਹਾਂ, ਰੇਟ ਆਪਣਾ ਬਾਈ ਬਹੁਤ ਭਰਦੇ ਆ ਆਪਾਂ, ਕੋਈ ਐ ਨਹੀਂ, ਜਾਇਜ਼ ਮਾਰਜਨ ਤੇ ਕੰਮ ਕਰਦੇ ਆ।
ਬਿਲਕੁਲ ਜੀ।
ਹਾਂ, ਤੇ ਜੇ ਆਪਾਂ ਅਗਲੇ ਤੋਂ ਕਾਰ ਖਰੀਦਣੀ ਆ, ਉਹਦਾ ਵੀ ਆਪਾਂ ਫੁੱਲ ਰੇਟ ਭਰੀਦਾ।
ਮੈਂ ਉਹੀ ਗੱਲ ਕਰਤੀ ਜੀ, ਮੈਂ ਕਿਹਾ ਜੇ ਤੁਸੀਂ ਵੇਚਣੀ ਆ, ਮੈਂ ਪਹਿਲਾਂ ਵੇਚਣ ਦੀ ਗੱਲ ਕੀਤੀ ਆ।
ਹਾਂਜੀ ਹਾਂ।
ਹਾਂ, ਜੇ ਗੱਡੀ ਤੁਸੀਂ ਘੈਂਟ ਲੈਣੀ ਆ ਤਾਂ ਹਮੇਸ਼ਾ ਹੀ ਯਾਦ ਰੱਖਿਓ, ਜਦੋਂ ਬਰਨਾਲੇ ਤੋਂ ਨਾ ਆਪਾਂ ਮੋਗੇ ਨੂੰ ਜਾਂਦੇ ਆ, ਪੱਖੋਂ ਕੈਂਚੀਆਂ ਲੰਘਣ ਸਾਰ ਬਈ ਇੱਥੋਂ ਕਿੰਨੀ 3 ਕਿਲੋਮੀਟਰ ਹੋਣਗੀਆਂ?
ਪੱਖੋਂ ਕੈਂਚੀਆਂ ਤੋਂ 5 ਕਿਲੋਮੀਟਰ ਆ ਭੱਟੀ।
ਪੱਖੋਂ ਕੈਂਚੀਆਂ ਤੋਂ 5 ਕਿਲੋਮੀਟਰ ਦੂਰ ਮੋਗੇ ਵਾਲੇ ਰੋਡ ਤੇ ਭੋਤਨਾ ਪਿੰਡ ਆ ਜਾਂਦਾ ਹੈ। ਤੇ ਬਾਈ ਹੋਰਾਂ ਦਾ ਪਿੰਡ ਵੀ ਭੋਤਨਾ ਹੀ ਆ। ਭੋਤਨੇ ਪਿੰਡ ਦੇ ਵਿੱਚ ਮੇਨ ਰੋਡ ਤੇ ਆ ਸ਼ੋਰੂਮ ਆ ਵੱਡਾ ਸਾਰਾ, ਝੰਡੇ ਲੱਗੇ ਹੋਏ ਨੇ ਧਰਮੇ ਦੇਖ ਹਨਾ। ਬਹੁਤ ਜ਼ਬਰਦਸਤ ਬਾਈ ਹੋਰਾਂ ਨੇ ਕੰਮ ਕੀਤਾ। ਤੇ ਭਿੰਦੇ ਬਾਈ, ਥੋੜੇ ਟਾਈਮ ਦੇ ਵਿੱਚ ਤੁਸੀਂ ਟੌਪ ਤੇ ਕੰਮ ਨੂੰ ਲੈ ਕੇ ਗਏ ਹੋ।
ਹਾਂਜੀ ਹਾਂਜੀ।
ਅੱਲਾ ਅੱਜ ਦੱਸ ਹੀ ਦਈਏ ਵੀ ਅੱਜ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਆਪਾਂ ਬਾਈ ਜੀ ਪਹਿਲਾਂ ਤਾਂ ਕੰਮ ਕਰਦੇ ਸੀ 2014 ਤੋਂ, ਘਰੇ ਕਰਦੇ ਸੀ, ਉਦੋਂ ਤਾਂ ਰੱਖਦੇ ਸੀ ਇੱਕ ਦੋ ਕਾਰਾਂ ਛੋਟੀਆਂ ਹੀ।
ਛੋਟੀਆਂ ਆਲਟੋਆਂ ਵਗੈਰਾ, ਜਨ ਵਗੈਰਾ।
ਹਾਂਜੀ ਹਾਂ। ਤੇ ਹੁਣ ਪ੍ਰਮਾਤਮਾ ਦੀ ਕਿਰਪਾ ਨਾਲ ਇੱਥੇ ਆਪਾਂ ਨੂੰ ਕੰਮ ਕਰੇ ਨੂੰ ਹੋ ਗਏ 3 ਸਾਲ ਜੀ।
3 ਸਾਲ।
ਜਿਵੇਂ ਜਿਵੇਂ ਪ੍ਰਮਾਤਮਾ ਦੀ ਕਿਰਪਾ ਨਾਲ ਮੇਰੇ ਭਰਾਵਾਂ ਦਾ, ਲੋਕਾਂ ਦਾ ਰਿਸਪੌਂਸ ਮਿਲੀ ਗਿਆ, ਆਪਾਂ ਉਵੇਂ ਉਵੇਂ ਸਟਾਕ ਵਧਾਈ ਗਏ।
ਸਹੀ ਗੱਲ ਹੈ, ਵਧਾਈ।
ਜਿਹੜੀ ਚੀਜ਼ ਦੀ ਲੋਕ ਡਿਮਾਂਡ ਕਰਦੇ ਆ ਜੀ, ਆਪਾਂ ਫਿਰ ਉਹੀ ਚੀਜ਼ ਇੱਥੇ ਹਾਜ਼ਰ ਕਰਦੇ ਆ। ਇਹਦਾ ਵੀ ਕਾਰਨ ਇਹ ਆ ਵੀ ਅਗਲੇ ਜੇ ਮੰਨ ਕੇ ਚੱਲੋ ਜੀ ਦੂਰੋਂ ਆਉਂਦਾ ਕਸਟਮਰ, ਕਸਟਮਰ ਨੂੰ ਚੀਜ਼ ਮੌਕੇ ਤੇ ਮਿਲ ਗਈ, ਚੰਗੀ ਮਿਲ ਗਈ, ਤਾਂ ਨਾਂ ਪ੍ਰਮਾਤਮਾ ਨੇ ਆਟੋਮੈਟਿਕ ਹੀ ਬਣਾ ਦੇਣਾ।
ਬਿਲਕੁਲ ਜੀ ਬਿਲਕੁਲ, ਹਨਾ।
ਉਹ ਜੇ ਹੁਣ ਆਪਾਂ ਚੰਗੀ ਚੀਜ਼ ਵੇਚਦੇ ਆ ਤਾਂ 10 ਬੰਦਿਆਂ ਨੂੰ ਦੱਸੂਗਾ ਜੀ ਬੰਦਾ।
ਬਿਲਕੁਲ ਜੀ, ਬਿਲਕੁਲ ਦੱਸੂਗਾ ਜੀ ਸਾਰੇ।
ਜੇ ਆਪਾਂ ਮਾੜੀ ਵੇਚਾਂਗੇ, ਉਹ 10 ਨੂੰ ਰੋਕੂਗਾ ਜੀ। ਬਹੁਤ ਕਸਟਮਰ ਆ ਜਿਹੜੇ ਮੇਰੇ ਭਰਾ ਵੀ ਆਪਾਂ ਤੋਂ ਕਾਰਾਂ ਲੈ ਜਾਂਦੇ ਆ, ਆਪਾਂ ਵਧੀਆ ਮਾਣ ਤਾਨ ਰੱਖ ਕੇ ਕਾਰਾਂ ਦਾ ਵਧੀਆ ਸੋਹਣੀ ਡੀਲ ਕਰਕੇ ਦਿੰਨੇ ਆ ਜੀ, ਤਾਂ ਉਹ ਕਸਟਮਰ ਮੇਰੇ ਕੋਲੇ ਮੰਨ ਕੇ ਚੱਲੋ ਵੀ ਦੋ ਦੋ ਕਾਰਾਂ, ਤਿੰਨ ਤਿੰਨ ਕਾਰਾਂ ਬਾਅਦ ਚ ਵੀ ਦਵਾ ਕੇ ਹਾਂਜੀ ਹਾਂ।
ਦਵਾ ਕੇ ਲੈ ਕੇ ਗਏ ਨੇ। ਕਈ ਵਾਰ ਨਾ ਆਪਾਂ ਨੂੰ ਆਮ ਹੀ ਸਮੱਸਿਆ ਆ ਜਾਂਦੀ ਹੈ, ਅਗਲਾ ਕਹਿੰਦਾ ਵੀਰੇ ਯਾਰ ਡਾਊਨ ਪੇਮੈਂਟ ਭਰ ਕੇ ਗੱਡੀ ਲੈਣੀ ਆ, ਤੇ ਬਾਈ ਹੋਰਾਂ ਕੋਲੇ ਹਾਂ, ਫੁੱਲ ਹੈਗੀ ਆ।
ਲੋਨ ਦੀ ਸੁਵਿਧਾ ਫੁੱਲ ਆ ਜੀ। ਉਹ ਆਪੇ ਅਸੀਂ ਲੋਨ ਕਰਾ ਕੇ ਦੇਣਾ, ਆਪੇ ਬੈਂਕ ਤੋਂ ਪੇਮੈਂਟ ਲੈਣੀ ਆ ਜੀ। ਬਸ ਤੁਸੀਂ ਮੰਨ ਕੇ ਚੱਲੋ ਸਿਬਲ ਸਹੀ ਹੋਣਾ ਚਾਹੀਦਾ, ਪੈਨ ਕਾਰਡ, ਆਧਾਰ ਕਾਰਡ, 6 ਮਹੀਨਿਆਂ ਦੀ ਬੈਂਕ ਸਟੇਟਮੈਂਟ ਲਿਆਓ ਤੇ ਜਿੰਨਾ ਮੰਨ ਕੇ ਚੱਲੋ ਵੱਧ ਤੋਂ ਵੱਧ ਆਪਾਂ ਲੋਨ ਕਰਾ ਕੇ ਬਾਕੀ ਡਾਊਨ ਪੇਮੈਂਟ ਦੇ ਕੇ ਗੱਡੀ ਦੂਜੇ ਜਾਂ ਤੀਜੇ ਦਿਨ ਡਿਲੀਵਰੀ ਦੇ ਦੇਈਦੀ ਆ।
ਠੀਕ ਹੈ ਜੀ। ਤੇ ਬਾਕੀ
ਜੇ ਚੰਗੀ ਸਿਬਲ ਹੋਵੇ, ਸੇਮ ਡੇ ਵੀ ਡਿਲੀਵਰੀ ਦੇ ਦਿੰਨੇ ਆਪਾਂ।
ਓਕੇ।
ਹਾਂਜੀ।
ਤੇ ਭਿੰਦੇ ਆਪਣਾ ਨੰਬਰ ਬੋਲ ਬਈ।
98782 71083 94638 00433, 98769 47007।
ਜੀ।
ਤੇ ਇੱਕ ਮੇਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ 9 ਵਜੇ ਤੋਂ ਬਾਅਦ ਰਾਤ ਨੂੰ ਕਾਲ ਪਲੀਜ਼ ਨਾ ਕਰਿਆ ਕਰੋ। ਕਾਰਨ ਕੀ ਆ ਵੀ ਬੱਚੇ ਸੁੱਤੇ ਪਏ ਹੁੰਦੇ ਆ, ਫਿਰ ਥੋੜਾ ਜਿਹੀ ਪ੍ਰੋਬਲਮ ਆਉਂਦੀ ਆ।
ਬਿਲਕੁਲ ਜੀ, ਬਿਲਕੁਲ।
ਤਾਂ ਦਿਨੇ ਜਿੰਨਾ ਮੰਨ ਕੇ ਚਲੋ ਸਵੇਰ 8 ਵਜੇ ਤੋਂ ਬਾਅਦ ਜਦੋਂ ਮਰਜ਼ੀ ਕਾਲ ਕਰ ਲਓ ਜੀ।
ਹਾਂ ਬਿਲਕੁਲ ਜੀ।
ਹਾਂਜੀ।
ਤੇ ਬਾਕੀ ਇਹ 24 ਘੰਟੇ ਨਾ ਬਾਈ ਹੋਰਾਂ ਦਾ ਜਿਵੇਂ ਕਿ ਸ਼ੋਰੂਮ ਖੁੱਲ੍ਹਾ
ਇੱਕ ਹੋਰ ਗੱਲ ਆ ਵੀ ਜੇ ਕਈ ਵਾਰੀ ਐਮਰਜੈਂਸੀ ਬੰਦੇ ਨੂੰ ਹੁੰਦਾ ਵੀ ਆਪਾਂ ਗਿਫਟ ਦੇਣਾਗਾ, ਭਾਵੇਂ ਦੀ ਰਾਤ ਨੂੰ 12 ਵਜੇ ਬੰਦਾ ਸ਼ੋਰੂਮ ਖੁਲਾਵੇ, ਆਪਾਂ ਗੱਡੀ ਰਾਤ ਨੂੰ 12 ਵਜੇ ਵੀ ਡਿਲੀਵਰੀ ਦੇ ਦਾਂਗੇ।
ਵੱਡੀ ਗੱਲ ਇਹ ਵੀ ਆ। ਤੇ ਬਾਈ ਹੋਰੀ ਨਾ ਜਮਾ ਪਿਓਰ ਵੈਸ਼ਨੂੰ ਬੰਦੇ ਨੇ ਯਾਰ, 1% ਦਾ ਇਹਨਾਂ ਨੂੰ ਐਬ ਨਹੀਂ।
ਤੁਹਾਡੇ ਵਾਸਤੇ 24 ਘੰਟੇ ਹਾਜ਼ਰ ਨੇ।
ਬਿਲਕੁਲ।
ਚਾਹੇ ਰਾਤ ਨੂੰ 12 1 ਵਜੇ ਫੋਨ ਲਾ।
ਪ੍ਰਮਾਤਮਾ ਦੀ ਕਿਰਪਾ ਭੱਟੀ, ਆਂਡਾ, ਮੀਟ, ਸ਼ਰਾਬ ਹਾਲ ਤੱਕ ਨਾ ਆਪਾਂ ਖਾਦਾ, ਨਾ ਆਪਾਂ ਕਦੇ ਸਵਾਦ ਦੇਖਿਆ।
ਕਿਉਂ ਬਾਈ, ਐਦਾਂ ਦੇ ਬੰਦੇ ਚਾਹੀਦੇ ਹੁੰਦੇ ਆ। ਤੇ ਲੈ ਮਿੱਤਰੋ, ਇੱਕ ਵਾਰੀ ਜ਼ਰੂਰ ਆ ਕੇ ਜਾਇਓ ਤੇ ਨੰਬਰ ਬਾਈ ਉਹਨਾਂ ਦੇ ਸਕਰੀਨ ਤੇ ਚਲਾਤੇ।